Munshikhana ਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ, ਪਰ ਅੱਜ ਹਾਲਾਤ ਕੀ ਨੇ? ਪੁਰਾਣੀ ਵਿਰਾਸਤ ਆ, ਪਰ ਅੱਜ ਕਿਤੇ ਕਿਤੇ ਅਲੋਪ ਹੁੰਦੀ ਜਾਂਦੀ ਆ। ਆਸ਼ਕੀ ਦਾ ਅੱਡਾ ਬਣ ਚੁੱਕਿਆ ਜਿਹੜਾ ਇਹ। ਹਾਂ, ਮੈਂਨੇ ਪਿਆਰ ਕੀਆ, ਬੜੇ ਵੱਡੇ ਵੱਡੇ ਅਕਸ਼ਰ ਲਿਖਿਆ ਵਾ ਤੇ ਨਾਲ ਦਿਲ ਵਿੱਚ ਜਿਹੜਾ ਤੀਰ ਮਾਰਿਆ, मैं गुम हूँ किसी के प्यार में। ਤੁਸੀਂ ਦੇਖ ਸਕਦੇ ਹੋ ਰਾਜਨ ਦਾ ਨਾਮ ਜਿਹੜਾ ਲਿਖਿਆ ਦਾ, ਪਤਾ ਨਹੀਂ ਕਿਹੜਾ ਇਹ ਭਰਾ ਰਾਜਨ ਆ ਜਿਹੜਾ ਇੰਨਾ ਮਸ਼ਹੂਰ ਹੋ ਗਿਆ। ਜੋਤੀ ਦੇ ਦਿਲ ਵਿੱਚ ਤੀਰ ਮਾਰਿਆ ਗਿਆ ਵਾ, ਤੁਸੀਂ ਦੇਖ ਸਕਦੇ ਹੋ। ਇਹ ਪਤਾ ਨਹੀਂ ਕਿਹੜਾ ਤੀਰ ਹੈ ਜਿਹੜਾ ਬਾਰ-ਬਾਰ ਜਾ ਕੇ ਦਿਲਾਂ ਦੇ ਵਿੱਚ ਵੱਜਦਾ, ਤੇ ਮੈਨੂੰ ਲੱਗਦਾ ਵੀ ਇਹ ਦਿਲ ਪਾੜ ਜਾਊਗਾ ਜਾਂ ਦਿਲ ਇਹਨਾਂ ਦਾ ਸੀਤਾ ਜਾਊਗਾ। ਇੱਥੇ ਅਸੀਂ ਵੇਖਿਆ ਜੋਤੀ ਦਿਲ 'ਚ ਤੀਰ ਵੱਜ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੇਰਾ ਕੰਮ ਜੇ ਟੈਕਸੀ ਡਰਾਈਵਰ ਦਾ, ਤੇ ਮੈਂ ਕਸਟਮਰ ਲੈ ਕੇ ਆਇਆ ਜੀ ਹੁਣੇ, ਤੇ ਉਹਨਾਂ ਨੂੰ ਮਿਊਜ਼ੀਅਮ ਦਿਖਾਉਣਾ ਸੀ। ਤੇ ਮਿਊਜ਼ੀਅਮ ਦਿਖਾਉਂਦੇ ਦਿਖਾਉਂਦੇ ਮੈਂ ਇੱਧਰ ਲੈ ਕੇ ਆਇਆ ਇਹਨਾਂ ਨੂੰ ਮੁੰਸ਼ੀ ਘਰ ਵੱਲ। ਤਾਂ ਇੱਧਰ ਇਹਨਾਂ ਨੇ ਵੇਖਿਆ ਜਦੋਂ ਇਹ ਹਾਲਾਤ ਵਾ ਇਹਨਾਂ ਦੇ, ਤੇ ਉਹ ਵੀ ਉਹਨਾਂ ਨੂੰ ਵੀ ਬੜੀ ਸ਼ਰਮ ਆਈ, ਦਿੱਲੀਓਂ ਆਏ ਜੇ। ਤੇ ਵੇਖੋ, ਤੁਸੀਂ ਆਪ ਸੋਚ ਸਕਦੇ ਜੇ ਕਿ ਕਿੱਦਾਂ ਦੇ ਹਾਲਾਤ ਮਾੜੇ ਹੋਏ ਸਾਡੇ ਪੰਜਾਬ ਦੇ।
ਆਹ ਵੇਖੋ ਕਿੱਦਾਂ ਲਿਖਿਆ ਵਾ, ਪ੍ਰੀਤੀ ਮੇਰੀ ਜਾਨ, I love you.
Preeti I love you, Preeti ਦਾ ਨਾਮ ਦਿੱਤਾ ਗਿਆ ਵਾ। ਤੁਸੀਂ ਦੇਖ ਸਕਦੇ ਹੋ ਕੀ ਕੀ ਇੱਥੇ ਦਿਲ ਬਣਾਏ ਗਏ ਨੇ। ਤਸਵੀਰਾਂ ਕਵਾਂ ਕੈਮਰਾਮੈਨ ਨੂੰ ਵਿਖਾਉਣ ਵੀ ਲਿਖਿਆ ਗੌਰਵ ਸਿਮਰਨ, ਇਹਦੇ ਵਿੱਚ ਵੀ ਦਿਲ 'ਤੇ ਤੀਰ ਵੱਜ ਗਿਆ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਇਹ ਬਾਰ-ਬਾਰ ਤੀਰ ਵੱਜ ਜਾਂਦੇ ਨੇ, ਆ ਤੂੰ ਵੀ ਕੈਮਰਾ ਚਲਾਉਂਦੇ ਕਿਤੇ ਧਿਆਨ ਰੱਖੀਂ, ਤੇਰੇ ਨਾ ਕਿਤੇ ਤੀਰ ਵੱਜ ਜੇ ਕਿਤੇ।
ਆਹ ਵੇਖੋ ਕਿੱਦਾਂ ਦੀਆਂ ਸ਼ੇਪਾਂ ਬਣਾਈਆਂ, ਦਿਲ ਦੀਆਂ ਸ਼ੇਪਾਂ ਬਣਾਈਆਂ, ਆਈ ਲਵ you ਲਿਖਿਆ ਹੋਇਆ ਜੇ, ਆਹ ਲਲਿਤ ਲਿਖਿਆ, ਸਾਰੀਆਂ ਵਿਰਾਸਤਾਂ ਖਰਾਬ ਕੀਤੀਆਂ ਹੋਈਆਂ ਜੇ ਸਾਡੇ ਪੰਜਾਬ ਦੀਆਂ।
ਕਿੰਨਾ ਅਸੀਂ ਸਮਝਾਈਏ ਇਹਨਾਂ ਨੂੰ, ਨਹੀਂ ਸਮਝਦੇ। ਪਰ ਜੇ ਕਿਤੇ ਇਹਨਾਂ ਤੇ ਕਿਸੇ ਨੇ ਹੱਥ ਹੌਲਾ ਕਰਤਾ ਅੱਕੇ ਨੇ, ਤੇ ਫਿਰ Facebook ਵਿਦਵਾਨ ਤੇ ਜਿਹੜੇ ਗੱਡੀਆਂ 'ਚ ਬਹਿ ਕੇ ਆ ਜਾਂਦੇ ਗਿਆਨ ਘੋਟਣ Facebook ਵਿਦਵਾਨ, ਉਹਨਾਂ ਆਣ ਕੇ ਤੇ ਲਾਈਵ ਹੋ ਪੈਣਾ।
ਇਹ ਨੇ ਸਾਡੇ ਅੰਮ੍ਰਿਤਸਰ ਦੇ ਲੋਕਾਂ ਦੇ ਹਾਲਾਤ, ਸਾਡੇ ਮਾਝੇ ਵਾਲੇ ਭਾਊਆਂ ਦੇ ਹਾਲਾਤ।
ਤੁਹਾਨੂੰ ਭਾਜੀ ਕਿੱਥੋਂ ਲੱਗਦਾ ਇਹ ਮਾਝੇ ਵਾਲਿਆਂ ਦੇ ਕੰਮ? ਇਹ ਝੂਠਾਂ ਸਾਡੇ ਨਾਲ ਨਾ ਰਲਾਓ ਤੁਸੀਂ। ਇਹ ਕੀ ਪਤਾ ਕਿੱਥੋਂ ਕੁੱਤੇ ਕੇ ਥਾਂ ਦੇ ਜਿਹੜੇ ਆ ਕੇ ਗੰਦ ਪਾਉਂਦੇ ਇੱਥੇ ਤੇ ਸਾਡੇ ਮਾਝੇ ਵਾਲਿਆਂ ਦਾ ਨਾਂ ਖਰਾਬ ਕਰਨ ਡੇ। ਮੇਰੇ ਕੀਤੇ ਕੰਮ ਨੂੰ ਕੋਈ ਕੱਟ ਦੇਵੇ, ਹੈ ਕਿਸੇ ਦੀ ਮਜਾਲ? ਕਿਸੇ ਦਾ ਪਤੀ ਪਤਨੀ ਦਾ ਕਲੇਸ਼ ਤੇ ਜੇ ਕੋਈ ਕਿਸੇ ਦੇ ਵੱਸ 'ਚ ਨਹੀਂ ਆਉਂਦਾ, ਤੇ ਇਹ ਲੋਕ ਉਹ ਮਾਨਸਿਕ ਰੋਗੀ ਹੋ ਗਏ ਆ। ਵੇਖੋ ਇੱਥੇ ਕਿੱਦਾਂ ਲੀਕਾਂ ਮਾਰ ਮਾਰ ਕੰਧਾਂ ਭਰੀਆਂ।
ਤੇ ਥਾਂ ਥਾਂ ਬੀੜੀਆਂ ਨੇ, ਤੁਸੀਂ ਦੇਖ ਸਕਦੇ ਹੋ ਬੀੜੀਆਂ ਜਿਹੜੀਆਂ ਤੰਬਾਕੂ ਵਗੈਰਾ ਇੱਥੇ ਰੱਖੇ ਗਏ ਨੇ।
ਇਹਨਾਂ ਨੂੰ ਪੁੱਛਿਓ, 117 ਵਿਧਾਇਕ, 13 ਮੈਂਬਰ ਪਾਰਲੀਮੈਂਟ, ਇਹਨਾਂ ਨੂੰ ਪੁੱਛਿਓ ਵੀ ਰਾਜ ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੇ ਖਤਮ ਹੁੰਦਾ। ਇਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ। ਪਤਾ ਲੱਗ ਜਾਣਾ ਇੱਥੇ ਨਿੱਕੇ ਨਿੱਕੇ ਬੱਚੇ ਜਿਹੜੇ ਆ ਉਹ ਕਿੱਦਾਂ ਘੁੰਮਣ ਡਏ, ਮੂੰਹ ਤੇ ਚੁੰਨੀਆਂ ਬੱਧੀਆਂ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ। ਸਾਡੀਆਂ ਯਾਦਗਾਰਾਂ ਦੇ ਵਿੱਚ ਨਸ਼ੇੜੀ ਲੰਮੇ ਪੈ ਗਏ ਤੇ ਕੋਈ ਕਿਤੇ ਟੀਕਾ ਲਾਉਣ ਡਿਆ, ਕੋਈ ਸਿਗਰਟਾਂ ਪੀਣ ਡਿਆ। ਇਹ ਭਗਤਾਂ ਨੂੰ ਗੁੱਸਾ ਬੜਾ ਲੱਗਣਾ। ਮੁੱਖ ਮੰਤਰੀ ਸਾਹਿਬ ਵਿਧਾਨ ਸਭਾ 'ਚ ਕਹਿੰਦੇ ਨਾ, ਇੱਧਰ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਤੇ ਮੈਂ ਕਹਿੰਦਾ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ। ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਆਣ ਕੇ ਇੱਥੇ ਜਿਹੜਾ ਇਤਿਹਾਸ ਵੇਖੋ ਵੀ ਉੱਥੇ ਕੀ, ਕਿਹੜੀ ਤੁਸੀਂ ਵਿਧਾਨ ਸਭਾ 'ਚ ਲੜਾਈਆਂ ਕਰਦੇ, ਇਹ ਇਹਨਾਂ ਕਰਕੇ ਤੁਹਾਨੂੰ ਜਿਤਾ ਕੇ ਭੇਜਿਆ ਸਾਰਿਆਂ ਨੂੰ। ਪੰਜਾਬ ਮਾਡਲ ਵਰਲਡ ਦੇ ਵਿੱਚ ਨਹੀਂ ਕਿਤੇ ਹੈਗਾ। ਪੰਜਾਬ ਔਰ ਪੰਜਾਬੀਅਤ ਜਿੰਦਾਬਾਦ ਆ। ਪੰਜਾਬ ਮਾਡਲ ਨੂੰ ਲਾਗੂ ਕਰੋ। ਦਿੱਲੀ ਤੇ ਕਈ ਵਾਰੀ ਜਿੱਤ ਕੇ ਲਿਆਂਦੀ ਪੰਜਾਬ ਨੇ, ਦਿੱਲੀ ਮਾਡਲ ਸਾਡੇ ਤੇ ਲਾਗੂ ਕਰਨਾ, ਹਾਰੀ ਹੋਈ ਦਿੱਲੀ ਸਾਡੇ ਤੇ ਲਾਗੂ ਕਰਨੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੀ ਕਿ ਪੁਰਾਣੀ ਵਿਰਾਸਤ ਦੇ ਜਿਹੜੇ ਕਿ Munshikhana ਦੀਆਂ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜਾ ਕਿ ਪੁਰਾਣਾ Munshikhana ਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ। ਅਤੇ ਸਭ ਤੋਂ ਪਹਿਲਾਂ ਇੱਥੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਵਿੱਚ, ਸਭ ਤੋਂ ਪਹਿਲਾਂ ਇੰਗਲਿਸ਼ 'ਚ ਲਿਖਿਆ Munshikhana, ਉਸ ਤੋਂ ਬਾਅਦ ਹਿੰਦੀ 'ਚ ਤੇ ਫਿਰ ਤੀਜੇ ਨੰਬਰ 'ਤੇ ਜਾ ਕੇ ਪੰਜਾਬੀ 'ਚ। ਨਾ ਕਿ ਪੰਜਾਬੀ 'ਚ ਪਹਿਲੇ ਨੰਬਰ 'ਤੇ ਲਿਖਣਾ ਚਾਹੀਦਾ ਸੀ। ਪੰਜਾਬ ਸਰਕਾਰ ਵੀ ਕਹਿੰਦੀ ਵੀ ਪੰਜਾਬੀ ਭਾਸ਼ਾ ਨੂੰ ਪਹਿਲ ਦੀ ਆਧਾਰ 'ਤੇ ਦੇਣਾ ਚਾਹੀਦਾ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇਹ Munshikhana ਵਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ। ਪਰ ਅੱਜ ਹਾਲਾਤ ਕੀ ਨੇ? ਪੁਰਾਣੀ ਵਿਰਾਸਤ ਆ, ਪਰ ਅੱਜ ਕਿਤੇ ਕਿਤੇ ਅਲੋਪ ਹੁੰਦੀ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਬਿਲਡਿੰਗ ਦੇ ਕੀ ਹਾਲਾਤ ਨੇ, ਆਸ਼ਕੀ ਦਾ ਅੱਡਾ ਬਣ ਚੁੱਕਿਆ ਜਿਹੜਾ ਇਹ Munshikhana. ਤੁਸੀਂ ਦੇਖ ਸਕਦੇ ਹੋ ਵੀ ਪੁਰਾਣੀਆਂ ਵਿਰਾਸਤਾਂ ਨੇ, ਮਾਝੇ ਦੇ ਜਰਨੈਲ ਕਿਹਾ ਜਾਂਦਾ ਸੀ ਅਤੇ ਬੜੇ ਅਸੀਂ ਸ਼ਾਨ ਦੇ ਨਾਲ ਅਸੀਂ ਸ਼ੇਰੇ ਪੰਜਾਬ ਦਾ ਨਾਂ ਲੈਂਦੇ ਹਾਂ, ਪਰ ਅੱਜ ਇਹ ਆਸ਼ਕੀ ਦਾ ਅੱਡਾ ਬਣ ਚੁੱਕਿਆ ਵਾ। ਥਾਂ ਥਾਂ 'ਤੇ ਜਿਹੜੇ ਕਿ ਦਿਲ ਬਣਾਏ ਗਏ ਨੇ, ਡਾਇਲੌਗ ਬਣਾਏ ਗਏ ਨੇ, ਤੁਸੀਂ ਦੇਖ ਸਕਦੇ ਹੋ। ਆਹ ਲਿਖਿਆ, ਤੁਸੀਂ ਦੇਖ ਸਕਦੇ ਹੋ ਵੀ ਹਾਂ ਮੈਨੇ ਪਿਆਰ ਕੀਆ, ਬੜੇ ਵੱਡੇ ਵੱਡੇ ਅਕਸ਼ਰ ਲਿਖਿਆ ਵਾ ਤੇ ਨਾਲ ਦਿਲ ਵਿੱਚ ਜਿਹੜਾ ਤੀਰ ਮਾਰਿਆ ਤੇ ਲਿਖਿਆ ਆਈ ਲਵ you. ਤੁਸੀਂ ਦੇਖ ਸਕਦੇ ਆ ਵੀ ਕਿਤੇ ਕਿਤੇ ਸਾਹਮਣੇ ਇੱਕ ਹੋਰ ਲਿਖਿਆ ਵਾ, ਰਾਜਨ ਮੈਂ ਨਹੀਂ ਮੈਂ ਗੁੰਮ ਹੂੰ ਕਿਸੀ ਕੇ ਪਿਆਰ ਮੇਂ। ਤੁਸੀਂ ਦੇਖ ਸਕਦੇ ਹੋ ਵੀ ਰਾਜਨ ਦਾ ਨਾਮ ਜਿਹੜਾ ਲਿਖਿਆ ਦਾ, ਪਤਾ ਨਹੀਂ ਕਿਹੜਾ ਇਹ ਭਰਾ ਰਾਜਨ ਆ ਜਿਹੜਾ ਇੰਨਾ ਮਸ਼ਹੂਰ ਹੋ ਗਿਆ। ਇੱਕ ਬੰਨੇ ਹੋਰ ਲਿਖਿਆ ਵਾ ਦੀਪ ਗਿੱਲ, ਦੀਪ ਗਿੱਲ ਲਿਖਿਆ ਗਿਆ ਵਾ ਤੇ ਨਾਲ ਹੀ ਜਿਹੜਾ ਕਿ ਦਿਲ ਬਣਾਇਆ ਗਿਆ ਵਾ। ਤੁਸੀਂ ਦੇਖ ਸਕਦੇ ਹੋ ਦਿਲ ਦੇ ਵਿੱਚ ਤੀਰ ਮਾਰਿਆ ਗਿਆ ਵਾ। ਮੈਨੂੰ ਲੱਗਦਾ ਕਿਤੇ Instagram ਦੀ ਕਿਸੇ ID ਲੱਗਦੀ ਜਿਹੜਾ ਇਹ ਦਿੱਤਾ ਗਿਆ ਵਾ, ਪਰ ਆਸ਼ਕੀ ਦਾ ਅੱਡਾ ਬਣ ਚੁੱਕਿਆ ਵਾ। ਸਾਹਮਣੇ ਹੋਰ ਜਿਹੜਾ ਕਿ ਦਿਲ ਬਣਾਇਆ ਗਿਆ ਵਾ, ਥਾਂ ਥਾਂ 'ਤੇ MS Dhoni ਲਿਖਿਆ ਸ਼ਾਇਦ ਮੇਰੇ ਖਿਆਲ ਨਾਲ ਦਿਲ ਬਣਾਇਆ ਗਿਆ। ਇਹ ਨੇ ਸਾਡੇ ਅੰਮ੍ਰਿਤਸਰ ਦੇ ਲੋਕਾਂ ਦੇ ਹਾਲਾਤ, ਸਾਡੇ ਮਾਝੇ ਵਾਲੇ ਭਾਊਆਂ ਦੇ ਹਾਲਾਤ। ਕਿਤੇ ਕਿਤੇ ਸਾਨੂੰ ਸ਼ਰਮ ਆਉਂਦੀ ਹੈ ਚੀਜ਼ ਨੂੰ ਲੈ ਕੇ। ਕਿਤੇ ਮਾਝੇ ਵਾਲੇ ਜਰਨੈਲ ਕਿਹਾ ਜਾਂਦਾ ਸੀ ਅੰਮ੍ਰਿਤਸਰ ਦੇ ਲੋਕਾਂ ਨੂੰ। ਜਦੋਂ ਕਿਤੇ ਲੜਾਈ ਹੁੰਦੀ ਸੀ, ਕਿਤੇ ਲੜਾਈਆਂ ਹੁੰਦੀਆਂ ਸੀ ਤੇ ਮਾਝੇ ਵਾਲੇ ਆਪਣੀ ਲੜਾਈ ਕਰਕੇ ਮਸ਼ਹੂਰ ਸੀ, ਇਹਨਾਂ ਕਰਕੇ ਮਾਝੇ ਵਾਲੇ ਜਾਣੇ ਜਾਂਦੇ ਨੇ। ਤੁਸੀਂ ਹੋਰ ਤਸਵੀਰਾਂ ਵਿੱਚ ਵੇਖ ਸਕਦੇ ਹੋ, ਪ੍ਰੀਤੀ ਆਈ ਲਵ you, Preeti ਦਾ ਨਾਮ ਦਿੱਤਾ ਗਿਆ ਵਾ। ਤੁਸੀਂ ਦੇਖ ਸਕਦੇ ਹੋ ਕੀ ਕੀ ਇੱਥੇ ਦਿਲ ਬਣਾਏ ਗਏ ਨੇ ਅਤੇ ਥਾਂ ਥਾਂ 'ਤੇ ਜਿਹੜੇ ਇੱਥੇ ਆਸ਼ਕੀ ਦੇ ਅੱਡੇ ਬਣ ਚੁੱਕੇ ਨੇ। ਨੌਜਵਾਨ ਆਏ ਨੇ, ਗੱਲਬਾਤ ਕਰਦੇ ਨੌਜਵਾਨਾਂ ਦੇ ਨਾਲ ਵੀ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਭਾਜੀ, ਮੇਰਾ ਨਾਮ ਦਿਲਜਾਨ ਸਿੰਘ ਭੁੱਲਰ ਜੀ।
ਦਿਲਜਾਨ ਸਿੰਘ ਭੁੱਲਰ ਜੀ, ਲੋਕਲ ਆਏ ਜੀ ਸ਼ਹਿਰੋਂ ਕਿ ਜਾਂ ਬਾਹਰੋਂ ਦੇ ਆਏ ਜੀ?
ਐਕਚੁਅਲੀ ਮੇਰਾ ਕੰਮ ਜੀ ਟੈਕਸੀ ਡਰਾਈਵਰ ਦਾ ਅਤੇ ਮੈਂ ਕਸਟਮਰ ਲੈ ਕੇ ਆਇਆ ਜੀ ਹੁਣੇ ਅਤੇ ਉਹਨਾਂ ਨੂੰ ਮਿਊਜ਼ੀਅਮ ਦਿਖਾਉਣਾ ਸੀ ਅਤੇ ਮਿਊਜ਼ੀਅਮ ਦਿਖਾਉਂਦੇ ਦਿਖਾਉਂਦੇ ਮੈਂ ਇੱਧਰ ਲੈ ਕੇ ਆਇਆ ਇਹਨਾਂ ਨੂੰ ਮੁੰਸ਼ੀ ਘਰ ਵੱਲ। ਤਾਂ ਇੱਧਰ ਇਹਨਾਂ ਨੇ ਵੇਖਿਆ ਜਦੋਂ ਇਹ ਹਾਲਾਤ ਵਾ ਇਹਨਾਂ ਦੇ, ਅਤੇ ਉਹ ਵੀ ਉਹਨਾਂ ਨੂੰ ਵੀ ਬੜੀ ਸ਼ਰਮ ਆਈ। ਦਿੱਲੀਓਂ ਆਏ ਜੇ ਅਤੇ ਵੇਖੋ ਤੁਸੀਂ ਆਪ ਸੋਚ ਸਕਦੇ ਜੇ ਕਿ ਕਿੱਦਾਂ ਦੇ ਹਾਲਾਤ ਮਾੜੇ ਹੋਏ ਸਾਡੇ ਪੰਜਾਬ ਦੇ ਇੱਥੇ।
ਤੁਸੀਂ ਕੀ ਦੇਖਿਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕੀ ਮਾੜੇ ਹਾਲਾਤ ਹੈ, ਜ਼ਰੂਰ ਬੋਲ ਕੇ ਜ਼ਰੂਰ ਸਾਂਝਾ ਕਰੋ।
ਤੁਸੀਂ ਆਹ ਚੈੱਕ ਕਰੋ ਜੀ, ਆਹ ਵੇਖੋ ਕੀ ਲਿਖਿਆ ਹੋਇਆ ਜੀ।
ਹਾਂ,
ਆਹ ਵੇਖੋ ਕਿੱਦਾਂ ਦੀਆਂ ਸ਼ੇਪਾਂ ਬਣਾਈਆਂ, ਦਿਲ ਦੀਆਂ ਸ਼ੇਪਾਂ ਬਣਾਈਆਂ, ਆਈ ਲਵ you ਲਿਖਿਆ ਹੋਇਆ ਜੇ, ਆਹ ਲਲਿਤ ਲਿਖਿਆ, ਸਾਰੀਆਂ ਵਿਰਾਸਤਾਂ ਖਰਾਬ ਕੀਤੀਆਂ ਹੋਈਆਂ ਜੇ ਸਾਡੇ ਪੰਜਾਬ ਦੀਆਂ। ਤੇ ਮੈਂ ਚਾਹੁੰਦਾ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ। ਮੈਂ ਤਾਂ ਕਹਿੰਦਾ ਇੱਥੇ ਇੱਕ ਮੁਨਸ਼ੀ ਖਿਲਾਰਨਾ ਚਾਹੀਦਾ ਵਾ ਜੋ ਧਿਆਨ ਰੱਖੇ। ਇੱਥੇ ਆਸ਼ਿਕ ਭੱਠੇ ਵੰਨ ਸਵੰਨੇ ਆਉਂਦੇ ਨੇ, ਹੈਂ, ਨਸ਼ੇੜੀ ਆਉਂਦੇ ਰਹਿੰਦੇ ਨੇ, ਨਸ਼ਾ ਕਰਦੇ ਰਹਿੰਦੇ ਨੇ, ਟੀਕਾ ਕਰਕੇ, ਟੀਕਾ ਲਾ ਕੇ ਬੈਠੇ ਹੁੰਦੇ ਨੇ। ਤੇ ਮੈਂ ਕਹਿੰਦਾ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਇਸ ਦੇ ਲਈ।
ਪਰ ਕੀ ਲੱਗਦਾ ਨਹੀਂ ਵੀ ਸਾਡੀ ਪੁਰਾਣੀ ਵਿਰਾਸਤ ਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਹ Munshikhana ਵਾ ਅਤੇ ਇੱਥੇ ਬੜੇ ਅਸੀਂ ਫਖਰ ਨਾਲ ਕਹਿ ਸਕਦੇ ਵੀ ਪੁਰਾਣੀਆਂ ਯਾਦਾਂ ਨੇ, ਕਿਉਂਕਿ ਮੁਗਲਾਂ ਤੋਂ ਸਾਨੂੰ ਆਜ਼ਾਦ ਕਰਾਇਆ ਸ਼ੇਰੇ ਪੰਜਾਬ ਨੇ। ਉਹਨਾਂ ਦੀ ਇੱਕ ਦਹਾੜ 'ਤੇ ਜਿਹੜੇ ਕਿ ਮੁਗਲ ਡਰਦੇ ਸੀ ਅਤੇ ਸਲਵਾਰਾਂ ਪਾਉਣ ਵਾਸਤੇ ਜਿਹੜੇ ਕਿ ਮਜਬੂਰ ਕਰ ਦਿੱਤਾ ਗਿਆ ਸੀ। ਪਰ ਅੱਜ ਅਸੀਂ ਦੇਖਦੇ ਹਾਂ ਮਾਝੇ ਵਾਲੇ ਜਿਹੜੇ ਲੋਕ ਨੇ ਅੱਜ ਕਿਹੜੇ ਹਾਲਾਤਾਂ ਵਿੱਚ ਆ ਗਏ ਨੇ। ਮਾਝੇ ਵਾਲੇ ਇੱਥੇ ਦੇਖਿਆ ਵੀ ਮੁੰਡੇ ਕੁੜੀਆਂ ਜਿਹੜੇ ਘਰੋਂ ਸਕੂਲੋਂ ਪੜ੍ਹਨ ਆਉਂਦੀਆਂ ਕੁੜੀਆਂ ਤੇ ਇੱਥੇ ਆ ਕੇ ਸਕੂਲ ਦੀ ਵਰਦੀ ਪਾਈ ਹੁੰਦੀ ਆ, ਮੂੰਹ ਬੰਨ੍ਹਿਆ ਹੁੰਦਾ ਤੇ ਇੱਥੇ ਆ ਕੇ ਨੁੱਕਰਾਂ ਵਿੱਚ ਬੈਠੇ ਹੁੰਦੇ ਮੁੰਡੇ ਕੁੜੀਆਂ। ਕੀ ਲੱਗਦਾ ਨਹੀਂ ਵੀ ਕਿਤੇ ਕਿਤੇ ਰੱਬ ਨਾ ਕਰੇ ਕਿਸੇ ਦਾ ਕੋਈ ਨੁਕਸਾਨ ਹੋ ਜਾਏ, ਕਿਤੇ ਕੋਈ ਕਾਂਡ ਹੋ ਜਾਏ ਤੇ ਕੌਣ ਜ਼ਿੰਮੇਵਾਰ ਹੋਊਗਾ?
ਸਹੀ ਗੱਲ ਹੈ, ਜੇ ਕੋਈ ਨਾ ਕੋਈ ਨੁਕਸਾਨ ਹੋ ਜਾਏ, ਕੋਈ ਕਾਂਡ, ਨਸ਼ੇੜੀ ਬੈਠੇ ਰਹਿੰਦੇ ਨੇ, ਜੇ ਕੁਛ ਨਾ ਕੁਛ ਵਾਰਦਾਤ ਕਰਦੇ ਤੇ ਕੌਣ ਜ਼ਿੰਮੇਦਾਰ ਹੈ ਇਹਦਾ? ਲੋਕਾਂ ਨੇ ਤਾਂ ਤਮਾਸ਼ਾ ਹੀ ਵੇਖਣਾ ਵਾ। ਤੇ ਮੈਂ ਤਾਂ ਚਾਹੁੰਦਾ ਵਾਂ ਕਿ ਬਈ ਜੋ ਵੀ ਹੈਗਾ ਸਿਸਟਮ ਜਲਦ ਤੋਂ ਜਲਦ ਸਹੀ ਕੀਤਾ ਜਾਵੇ ਤਾਂ ਕਿ ਟੂਰਿਸਟ ਕੋਈ ਵੀ ਆਵੇ ਤੇ ਖੁਸ਼ ਹੋ ਕੇ ਜਾਵੇ ਅਗਲਾ। ਅਗਲਾ ਜਦੋਂ ਇਹ ਚੀਜ਼ਾਂ ਵੇਖਦਾ ਤਾਂ ਉਹਦਾ ਦਿਲ ਟੁੱਟਦਾ ਵਾ।
ਬਿਲਕੁਲ ਜੀ, ਤੁਸੀਂ ਦਿਲ ਦੀ ਗੱਲ ਕੀਤੀ ਵੀਰ ਨੇ, ਮੈਂ ਦਿਲ ਵੀ ਜ਼ਰੂਰ ਵਿਖਾ ਦਿੰਦਾ। ਆਹ ਇੱਕ ਦਿਲ ਬਣਾਇਆ ਗਿਆ, ਜੋਤੀ ਦੇ ਦਿਲ ਵਿੱਚ ਤੀਰ ਮਾਰਿਆ ਗਿਆ ਵਾ, ਤੁਸੀਂ ਦੇਖ ਸਕਦੇ ਹੋ। ਇਹ ਪਤਾ ਨਹੀਂ ਕਿਹੜਾ ਤੀਰ ਹੈ ਜਿਹੜਾ ਬਾਰ-ਬਾਰ ਜਾ ਕੇ ਦਿਲਾਂ ਦੇ ਵਿੱਚ ਵੱਜਦਾ ਤੇ ਮੈਨੂੰ ਲੱਗਦਾ ਵੀ ਇਹ ਦਿਲ ਦੇ ਦਿਲ ਪਾੜ ਜਾਊਗਾ ਜਾਂ ਦਿਲ ਇਹਨਾਂ ਦਾ ਸੀਤਾ ਜਾਊਗਾ। ਇਹ ਕਿਹੜਾ ਦਿਲ ਆ? ਸੋਨੂ ਜੰਡਿਆਲਾ ਸਾਡੇ ਨਾਲ ਹੈ, ਸਮਾਜ ਸੇਵੀ, ਅਕਸਰ ਸਮਾਜ ਦੀਆਂ ਗੱਲਾਂ ਕਰਦੇ ਨੇ, ਮੁੱਦੇ ਚੁੱਕਦੇ ਨੇ। ਸੋਨੂ ਜੰਡਿਆਲਾ ਜੀ, ਆਹ ਕਿਸ ਤਰ੍ਹਾਂ ਦੇ ਦਿਲ ਹੋ ਗਿਆ? ਤੁਹਾਡੇ ਵੀ ਕਦੇ ਦਿਲ 'ਚ ਤੀਰ ਤੂਰ ਨਹੀਂ ਵੱਜ ਗਿਆ ਕਦੇ? ਇੱਥੇ ਅਸੀਂ ਵੇਖਿਆ ਜੋਤੀ ਦਿਲ 'ਚ ਤੀਰ ਵੱਜ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ, ਇਹ ਭਾਜੀ ਬੜੀ ਮਾੜੀ ਗੱਲ ਆ ਵੀ ਜਿਹੜੇ ਮਾਝੇ ਵਾਲੇ ਕੁਰਬਾਨੀਆਂ ਨਾਲ ਜਾਣੇ ਜਾਂਦੇ ਸੀਗੇ, ਗੁਰੂ ਪੀਰ ਪੈਗੰਬਰਾਂ ਦੀ ਧਰਤੀ ਸੀਗੀ, ਅੱਜ ਪੰਜਾਬ ਦੇ ਵਿੱਚ ਜਿਹੜਾ ਇਹ ਗੁਰੂ ਨਗਰੀ ਅੰਮ੍ਰਿਤਸਰ 'ਚ ਖਲੋਤੇ ਆਪਾਂ ਔਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਇਹ ਵਿਰਾਸਤ ਹੈ ਸਾਰੀ ਕੰਪਨੀ ਬਾਗ ਔਰ ਇਹ Munshikhana, ਜਿੱਥੇ ਮੁੰਸ਼ੀ ਬੈਠਿਆ ਕਰਦੇ ਸੀ, ਆਪਣੇ ਵਹੀ ਖਾਤੇ ਲੈ ਕੇ ਸਾਰਾ ਜਿਹੜਾ ਲੇਖਾ ਜੋਖਾ ਹੁੰਦਾ ਸੀ। ਪਰ ਅੱਜ ਜਿੱਥੇ ਸਾਰੇ ਸ਼ਹਿਰ ਦੇ ਲੋਕ ਸੈਰ ਕਰਨ ਆਉਂਦੇ ਆ ਤੇ ਉੱਥੇ ਹੀ ਛੋਟੇ ਛੋਟੇ ਬੱਚੇ ਇੱਥੇ ਬਾਹਾਂ 'ਚ ਬਾਹਾਂ ਪਾ ਕੇ ਤੁਰੇ ਫਿਰਦੇ ਆ। ਨਾਲ ਹੀ ਸਮਰ ਪੈਲੇਸ ਆ, ਉਹਦੇ ਬਾਹਰ ਇੱਧਰ ਉੱਧਰ ਨੁੱਕਰਾਂ 'ਚ ਕੋਈ ਕਿਤੇ ਸਿਗਰਟਾਂ ਪੀ ਜਾਂਦਾ, ਕੋਈ ਕਿਤੇ ਚੈਣੀਆਂ ਖੈਣੀਆਂ ਵੇਖੋ ਸੁੱਟੀਆਂ ਵਾ।
ਪਰ ਸੋਨੂ ਜੰਡਿਆਲੇ, ਅਸੀਂ ਦੇਖਦੇ ਵੀ ਕੰਪਨੀ ਬਾਗ ਬਣਾਇਆ ਸੀ, ਸਿਰਫ ਸੈਰ ਕਰਨ ਵਾਸਤੇ ਬਣਾਇਆ ਸੀ, ਇੱਥੇ ਲੋਕ ਸੈਰ ਕਰਦੇ ਸੀ, ਪਰ ਇਹ ਆਸ਼ਕੀ ਦਾ ਅੱਡਾ ਬਣ ਚੁੱਕਿਆ। ਅਸੀਂ ਦੇਖਿਆ ਵੀ ਇੱਥੇ ਨਸ਼ੇੜੀ ਵੀ ਬਹਿੰਦੇ ਨੇ, ਕੁੜੀਆਂ ਘਰੋਂ ਸਕੂਲੋਂ ਪੜ੍ਹਨ ਵਾਸਤੇ ਆਉਂਦੀਆਂ ਨੇ, ਮਾਂ ਬਾਪ ਦੇ ਅੱਖਾਂ 'ਚ ਘੱਟਾ ਪਾ ਕੇ ਸਕੂਲ ਦੀ ਵਰਦੀ ਪਾਈ ਹੁੰਦੀ ਆ, ਸਕੂਲ ਨਹੀਂ ਜਾਂਦੀਆਂ, ਇੱਥੇ ਆ ਕੇ ਨੁੱਕਰਾਂ 'ਚ ਇੱਕ ਦੂਜੇ ਦੀ ਬਾਹਾਂ 'ਚ ਬਾਹਾਂ ਪਾ ਕੇ ਬੈਠੇ ਹੁੰਦੇ ਨੇ। ਕੀ ਲੱਗਦਾ ਨਹੀਂ ਵੀ ਮਾਂ ਬਾਪ ਵਾਸਤੇ ਵੀ ਜਾਂ ਉਹ ਬੱਚਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਆ, ਜਿਹੜੇ ਲੋਕ ਕਹਿੰਦੇ ਨੇ ਵੀ ਧੀਆਂ ਸਕੂਲੋਂ ਘਰੋਂ ਪੜ੍ਹਨ ਜਾਂਦੀਆਂ, ਧੀਆਂ ਨੂੰ ਪੜ੍ਹਾਉਣਾ ਚਾਹੀਦਾ, ਪਰ ਉਹ ਧੀਆਂ ਵੀ ਕਿਤੇ ਮਾਂ ਬਾਪ ਦਾ ਜਿਹੜਾ ਨਾਂ ਰੋਸ਼ਨ ਕਰਨ ਦੀ ਬਜਾਏ ਮਾਂ ਬਾਪ ਦਾ ਨਾਂ ਡੋਬਣ ਵਾਸਤੇ ਲੱਗੀਆਂ ਨੇ?
ਬਿਲਕੁਲ, ਇਹ ਵੇਖੋ ਸਾਡੇ ਤੇ ਮਾਨਸਿਕਤਾ ਜਿਹੜੀ ਬਹੁਤ ਗਿਰ ਗਈ ਆ। ਸਾਨੂੰ ਇਹ ਨਹੀਂ ਪਤਾ ਵੀ ਸਾਡੀਆਂ ਵਿਰਾਸਤਾਂ, ਐਡਾ ਵੱਡਾ ਸਾਡੇ ਜਰਨੈਲਾਂ ਦੀਆਂ ਯਾਦਗਾਰਾਂ ਨੇ। ਆਹ ਵੇਖੋ ਕਿੱਦਾਂ ਲਿਖਿਆ ਵਾ, ਪ੍ਰੀਤੀ ਮੇਰੀ ਜਾਨ, ਆਈ ਲਵ you, ਉਹ ਨਾਲ ਹੀ ਲਿਖਿਆ ਬੂਰੀ ਬੂਰੀ ਮੇਰੀ ਜਾਨ ਮੈਂ ਨਹੀਂ ਬਚਦਾ। ਠੀਕ ਹੈ ਜੀ, ਉਧਰ ਲਿਖਿਆ ਵਾ, ਉੱਥੇ ਵੀ ਕੁਝ ਲਿਖਿਆ ਵਾ। ਇੱਦਾਂ ਥਾਂ ਥਾਂ ਤੇ ਬੜਾ ਮਤਲਬ ਤੇ ਕਈ ਜਗ੍ਹਾ ਤੇ ਗੱਲਾਂ ਨਹੀਂ ਦੱਸਣ ਵਾਲੀਆਂ ਵੀ ਇੰਨੇ ਮਾੜੇ ਹਾਲਾਤ ਕਰਤੇ ਇੱਥੋਂ ਦੇ ਵੀ ਉਹ ਵੇਖੋ ਲਿਖਿਆ ਜੀਤੀਏ ਕੀ ਕਰਦੀ ਆ, ਦੱਸੋ ਜੀਤੀ ਜੋ ਮਰਜ਼ੀ, ਆਪਾਂ ਕੀ ਲੈਣਾ। ਇਹ ਚੀਜ਼ਾਂ ਵੇਖੋ ਇੱਥੇ ਲਿਖਣ ਵਾਲੀਆਂ ਵਾ, ਇਹ ਕਿੱਡੀ ਮਾੜੀ ਗੱਲ ਆ। ਆਹ ਵੇਖੋ ਕਰਤੂਤਾਂ ਲੋਕਾਂ ਦੀਆਂ, ਇਹ ਇੰਨੀ ਸ਼ਰਮ ਲਾਹ ਲਈ ਲੋਕਾਂ ਨੇ, ਮਤਲਬ ਕਿੰਨਾ ਅਸੀਂ ਸਮਝਾਈਏ ਇਹਨਾਂ ਨੂੰ, ਇਹ ਨਹੀਂ ਸਮਝਦੇ। ਪਰ ਜੇ ਕਿਤੇ ਇਹਨਾਂ ਤੇ ਕਿਸੇ ਨੇ ਹੱਥ ਹੌਲਾ ਕਰਤਾ ਅੱਕੇ ਨੇ ਤੇ ਫਿਰ Facebook ਵਿਦਵਾਨ ਤੇ ਜਿਹੜੇ ਗੱਡੀਆਂ 'ਚ ਬਹਿ ਕੇ ਆ ਜਾਂਦੇ ਗਿਆਨ ਘੋਟਣ Facebook ਵਿਦਵਾਨ, ਉਹਨਾਂ ਆਣ ਕੇ ਤੇ ਲਾਈਵ ਹੋ ਪੈਣਾ ਤੇ ਉਹ ਉਸੇ ਵੇਲੇ ਕਈ ਵੀਰ ਉਹਨਾਂ ਨੂੰ ਪ੍ਰਮੋਟ ਕਰਨ ਡੈ ਪੈਂਦੇ ਆ।
ਸੋਨੂ ਜੀ, ਮੈਨੂੰ ਦੱਸੋ ਵੀ ਮਾਝੇ ਵਾਲੇ ਤੇ ਕਹਿੰਦੇ ਵੀ ਲੜਾਈਆਂ ਵਿੱਚ ਹੀ ਸ਼ਾਮਲ ਸੀ, ਮਾਝੇ ਵਾਲੇ ਜਰਨੈਲ ਜਿਹੜੇ ਨਾਂ ਤੋਂ ਜਾਣਿਆ ਜਾਂਦਾ ਸੀ। ਇਹ ਮਾਝੇ ਵਾਲੇ ਆਸ਼ਕ ਪੱਠੇ ਕਦੋਂ ਦੇ ਬਣ ਗਏ ਨੇ? ਮਾਝੇ ਵਾਲੇ ਆਸ਼ਕੀ ਕਦੋਂ ਦੀ ਕਰਨ ਲੱਗ ਪਏ? ਨੁੱਕਰਾਂ 'ਚ ਕੁੜੀਆਂ ਲੈ ਕੇ, ਧੀਆਂ ਭੈਣਾਂ ਲੈ ਕੇ ਕਦੋਂ ਦੇ ਬੈਠੇ ਨੇ? ਮਾਝੇ ਵਾਲੇ ਤੇ ਹਮੇਸ਼ਾ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛਡਾਉਂਦੇ ਸੀ ਜਾ ਕੇ, ਕਿਤੇ ਲੋੜ ਪੈਂਦੀ ਤੇ ਧੀਆਂ ਭੈਣਾਂ ਦੀ ਰੱਖਿਆ ਕਰਦੇ ਸੀ। ਪਰ ਇਹ ਮਾਝੇ ਵਾਲੇ ਕਿਹੜੇ ਨੇ ਭਾਊ ਜਿਹੜੇ ਥਾਂ ਥਾਂ ਤੇ ਦਿਲ ਬਣਾਏ ਨੇ, ਦਿਲ 'ਚ ਤੀਰ ਮਾਰੇ ਨੇ, ਕਦੀ ਪ੍ਰੀਤੀ ਆਈ ਲਵ you, ਕਦੀ ਕੁਛ ਲਿਖਿਆ ਹੈ, ਕਿਸ ਦਾ ਨਾਂ ਲਿਖੇ?
ਤੁਹਾਨੂੰ ਭਾਜੀ ਕਿੱਥੋਂ ਲੱਗਦਾ ਇਹ ਮਾਝੇ ਵਾਲਿਆਂ ਦੇ ਕੰਮ? ਇਹ ਝੂਠਾਂ ਸਾਡੇ ਨਾਲ ਨਾ ਰਲਾਓ ਤੁਸੀਂ। ਇਹ ਕੀ ਪਤਾ ਕਿੱਥੋਂ ਕੁੱਤੇ ਕੇ ਥਾਂ ਦੇ ਜਿਹੜੇ ਆ ਕੇ ਗੰਦ ਪਾਉਂਦੇ ਇੱਥੇ ਤੇ ਸਾਡੇ ਮਾਝੇ ਵਾਲਿਆਂ ਦਾ ਨਾਂ ਖਰਾਬ ਕਰਨ ਡੇ। ਮਾਝੇ ਵਾਲੇ ਤੇ ਦੂਰੋਂ ਆਉਂਦੇ ਪਹਿਚਾਣ ਹੋ ਜਾਂਦੀ ਵੀ ਭਾਊ ਆਉਂਦੇ, ਜਰਨੈਲ ਆਉਂਦੇ ਆ, ਤੇ ਤੁਸੀਂ ਇਹਨਾਂ ਨੂੰ ਮਤਲਬ ਸਿਰੇ ਦੇ ਘਟੀਆ ਬੰਦਿਆਂ ਨੂੰ ਮਾਝੇ ਵਾਲਿਆਂ ਨਾਲ ਰਲਾਈ ਜਾਂਦੇ ਜੇ। ਮਾਝੇ ਵਾਲੇ ਤੇ ਪਤਾ ਲੱਗ ਜਾਂਦਾ ਵਾ, ਆਪਣੀ ਜਾਨ ਜੋਖਮ 'ਚ ਪਾ ਕੇ ਜਿਹੜੇ ਆ ਜਾਨਾਂ ਬਚਾਉਂਦੇ ਆ। ਇਹੋ ਜਿਹੇ ਗਲਤ ਕੰਮ ਮਾਝੇ ਵਾਲੇ ਨਹੀਂ ਕਰੇ ਜਾਂਦੇ। ਇਹ ਸੂਰਬੀਰ ਯੋਧਿਆਂ ਦੀ ਧਰਤੀ ਆ ਗੁਰੂ ਨਗਰੀ ਜਿਹੜੀ ਆ। ਇੱਥੇ ਤੇ ਵੇਖੋ ਇਹ ਜਿਹੜੀਆਂ ਸਾਡੀਆਂ ਯਾਦਗਾਰਾਂ ਨਾਲ ਧਿਆਨ ਨਹੀਂ ਦਿੱਤਾ ਕਿਸੇ ਨੇ, ਸਾਡੀ ਗਲਤੀ ਸਮਝ ਲਓ, ਪ੍ਰਸ਼ਾਸਨ ਦੀ ਸਰਕਾਰਾਂ ਦੀ ਤੇ ਹੈਗੀ ਆ ਜਿੱਥੇ, ਤੇ ਜੇ ਕਿਤੇ ਸਾਡੇ ਇੱਥੇ ਆ ਕੇ ਵੀਰਾਂ ਨੇ ਧਿਆਨ ਦਿੱਤਾ ਕਿਸੇ ਨੇ ਤੇ ਕਿਸੇ ਤੇ ਹੱਥ ਹੌਲਾ ਕਰਤਾ ਤੇ ਫਿਰ ਵੇਖਿਓ ਤੁਸੀਂ ਇੱਥੇ ਨਵਾਂ ਹੀ ਰੰਗ ਲੈ ਲੈਣਾ। ਪਰ ਇੱਥੇ ਕੋਈ ਨਾ ਕੋਈ ਮੈਨੂੰ ਲੱਗਦਾ।
ਬਿਲਕੁਲ ਜੀ, ਮੈਂ ਆਪਣੇ ਯਾਰ ਨੂੰ ਤਸਵੀਰਾਂ ਕਵਾਂ ਕੈਮਰਾਮੈਨ ਨੂੰ ਵਿਖਾਉਣ ਵੀ ਲਿਖਿਆ ਗੌਰਵ ਸਿਮਰਨ, ਇਹਦੇ ਵਿੱਚ ਵੀ ਦਿਲ 'ਚ ਤੀਰ ਵੱਜ ਗਿਆ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਇਹ ਬਾਰ-ਬਾਰ ਤੀਰ ਵੱਜ ਜਾਂਦੇ ਨੇ, ਤੂੰ ਵੀ ਕੈਮਰਾ ਚਲਾਉਂਦੇ ਕਿਤੇ ਧਿਆਨ ਰੱਖੀ, ਤੇਰੇ ਨਾ ਕਿਤੇ ਤੀਰ ਵੱਜ ਜੇ ਕਿਤੇ, ਇੰਨੇ ਦਿਲ 'ਚ ਤੀਰ ਵੱਜ ਗਏ, ਮੈਨੂੰ ਦਿਲ ਹੀ ਇਹਨਾਂ ਨੇ ਫੱਟੜ ਕਰ ਦਿੱਤੇ ਨੇ। ਸੋਨੂ ਜੀ, ਕੀ ਕੀ ਲੱਗਦਾ ਸਾਰੇ ਦਿਲ ਇੱਥੇ ਆ ਗਏ ਨੇ? ਠੀਕ ਹੈ, ਇਹ ਜਿਹੜੀ ਸਾਡੀ ਯਾਦਗਾਰ ਵਾ ਸ਼ੇਰੇ ਪੰਜਾਬ ਦੀ, ਅਸੀਂ ਕਿਤਾਬਾਂ ਵਿੱਚ ਪੜ੍ਹਦੇ ਹਾਂ, ਬੱਚਿਆਂ ਨੂੰ ਇਤਿਹਾਸ ਦੱਸਾਂਗੇ ਵੀ ਸ਼ੇਰੇ ਪੰਜਾਬ ਦਾ Munshikhana ਹੁੰਦਾ ਸੀ, ਇਹ ਲੋਕ ਇੱਥੇ ਆ ਕੇ ਬੈਠਦੇ ਹੁੰਦੇ ਸੀ, ਇਹ ਯਾਦਗਾਰਾਂ ਸੀ। ਪਰ ਅੱਜ ਇਹ ਆਸ਼ਕੀ ਦਾ ਵੱਡਾ ਅੱਡਾ ਬਣ ਚੁੱਕਿਆ, ਇੱਥੇ ਨਸ਼ੇੜੀ ਆ ਕੇ ਬੈਠਦੇ ਨੇ। ਤੁਹਾਨੂੰ ਤਸਵੀਰਾਂ ਹੋਰ ਵਿਖਾਵਾਂਗੇ।
ਉੱਪਰ ਨਾ ਨਸ਼ੇੜੀਆਂ ਨੇ ਭਾਜੀ ਉੱਥੇ ਬੀਅਰ ਦੀਆਂ ਬੋਤਲਾਂ, ਬਾਥਰੂਮ ਕਰੀ ਜਾਂਦੇ, ਬੜਾ ਕੁਛ। ਇੱਧਰ ਧਿਆਨ ਜਿੱਦਾਂ ਜਿੱਦਾਂ ਵੇਖੋ ਲੋਕਾਂ ਦਾ ਪੈਂਦਾ, ਲੋਕ ਅਵੇਅਰ ਹੋ ਜਾਂਦੇ ਆ। ਪਰ ਗੱਲ ਬਹੁਤ ਮਾੜੀ ਆ, ਜੇਕਰ ਅਸੀਂ ਆਪਣੀਆਂ ਵਿਰਾਸਤਾਂ ਵੱਲ ਧਿਆਨ ਨਾ ਦਿੱਤਾ ਤੇ ਇਹ ਜਿਹੜੇ ਆਸ਼ਕ ਪੱਠੇ ਨਵੇਂ ਨਵੇਂ ਉੱਠੇ, ਇਹਨਾਂ ਸਾਡਾ ਨਾਂ ਖਰਾਬ ਕਰ ਦੇਣਾ ਸਾਡੇ ਸ਼ਹਿਰ ਦਾ, ਕਿਉਂਕਿ ਇਹ ਚੰਦ ਲੋਕ ਆ ਜਿਹੜੇ ਗੁਰੂ ਨਗਰੀ ਦਾ ਨਾਮ ਖਰਾਬ ਕਰਨ ਤੇ ਲੱਗੇ। ਇਹਨਾਂ ਨੂੰ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਆ, ਇਹਨਾਂ ਨੂੰ ਕਿਸੇ ਕਮਿਊਨਿਟੀ ਦਾ ਇਤਿਹਾਸ ਨਹੀਂ ਪਤਾ ਕੌਣ ਆ। ਇਹ ਵਿਹਲੜ ਲੋਕ ਆ, ਮੰਦਬੁੱਧੀ ਲੋਕ ਆ, ਮੂੰਹ ਚੁੱਕ ਕੇ ਆ ਜਾਂਦੇ ਆ, ਕਦੀ ਕਿਸੇ ਨੁੱਕਰ 'ਚ ਵੜ ਜਾਂਦੇ, ਕਈ ਕਿਸੇ 'ਚ। ਇੱਥੇ ਬਹੁਤ ਜ਼ਿਆਦਾ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਇਹ ਕਿਤੇ ਨਾ ਕਿਤੇ ਕੋਈ ਵਾਕਿਆ ਹੋ ਜਾਣਾ ਇੱਥੇ।
ਬਿਲਕੁਲ ਸੋਨੂ ਜੀ ਨਾਲ ਵਾਲਾ ਇਹ ਵੀ ਲਿਖਿਆ ਤੇ ਰਾਜਨ ਕਿਸੀ ਕੇ ਪਿਆਰ ਮੇਂ ਗੁੰਮ ਹੈ। ਰਾਜਨ ਭਾਨੂੰ ਪੁੱਛਣਾ ਚਾਹੀਦਾ ਵੀ ਰਾਜਨ ਕਿਹੜੇ ਪਿਆਰ 'ਚ ਗੁੰਮ ਹੈ, ਜੇ ਨਹੀਂ ਲੱਭਦਾ ਦੱਸ, ਅਸੀਂ ਆਪਣੇ ਚੈਨਲ ਤੇ ਦੱਸ ਦਿੰਦੇ, ਸ਼ਾਇਦ ਦਾ ਪਿਆਰ ਲੱਭ ਜੇ। ਇਹ ਕਿਉਂ ਬਾਰ-ਬਾਰ ਇਹ ਚੀਜ਼ ਲਿਖੀ ਜਾਂਦੀ ਨੇ?
ਇਹ ਜਿਹੜਾ ਸਾਰਾ ਤੁਸੀਂ ਵੇਖੋ ਚੈਨਲਾਂ ਤੇ ਆਉਂਦਾ ਹੁੰਦਾ ਨਾ, ਮੇਰੇ ਕੀਤੇ ਕੰਮ ਨੂੰ ਕੋਈ ਕੱਟ ਦੇਵੇ, ਹੈ ਕਿਸੇ ਦੀ ਮਜਾਲ, ਕਿਸੇ ਦਾ ਪਤੀ ਪਤਨੀ ਦਾ ਕਲੇਸ਼ ਤੇ ਜੇ ਕੋਈ ਕਿਸੇ ਦੇ ਵੱਸ 'ਚ ਨਹੀਂ ਆਉਂਦਾ ਤੇ ਇਹ ਲੋਕ ਉਹ ਮਾਨਸਿਕ ਰੋਗੀ ਹੋ ਗਏ ਆ। ਵੇਖੋ ਇੱਥੇ ਕਿੱਦਾਂ ਲੀਕਾਂ ਮਾਰ ਮਾਰ ਕੰਧਾਂ ਭਰੀਆਂ। ਜੇਕਰ ਪ੍ਰਸ਼ਾਸਨ ਦੀ ਮਰਜ਼ੀ ਹੋਵੇ ਨਾ ਤੇ ਇੱਕ ਘੰਟੇ 'ਚ ਇਹਨਾਂ ਨੂੰ ਸੈੱਟ ਕਰਦੇ। ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀਆਂ ਕਰ ਰਹੇ ਅਸੀਂ, ਮੈਂ ਖੁਦ ਕਮਿਸ਼ਨਰ ਸਾਹਿਬ ਨੂੰ ਲੈਟਰ ਲਿਖ ਕੇ ਦੇ ਕੇ ਆਇਆ ਵੀ ਇੱਥੇ ਪੁਲਿਸ ਲਗਾਓ, ਕਿਉਂਕਿ ਪਹਿਲਾਂ ਮੁਲਾਜ਼ਮ ਹੁੰਦੇ ਸੀ ਸਮਰ ਪੈਲਸ ਦੇ ਨੇੜੇ ਤੇ ਇੱਥੇ ਆਉਂਦੇ ਨਹੀਂ, ਪਰ ਜਿੰਨਾ ਚਿਰ ਮੁਲਾਜ਼ਮ ਨਾ ਲੱਗੇ ਓਨਾ ਚਿਰ ਨਹੀਂ ਸੈੱਟ ਹੋਣਾ ਕੰਮ।
ਬਿਲਕੁਲ, ਆਇਓ ਸੋਨੂੰ ਜੀ, ਹੋਰ ਦਿਖਾਉਣੇ ਗਾੜੀ। ਬਿਲਕੁਲ ਜੀ ਬਿਲਕੁਲ।
ਇੱਥੇ ਜ਼ਰੂਰਤ ਆ ਕਾਰਵਾਈ ਦੀ।
ਹੋਰ ਮੈਂ ਦਿਖਾਊਂਗਾ ਆਪਣੇ ਕੈਮਰਾਮੈਨ ਨੂੰ, ਕਹਾਂਗਾ ਤਸਵੀਰਾਂ ਵਿਖਾਉਣ। ਹੈਪੀ ਬਰਥਡੇ ਲਿਖਿਆ ਗਿਆ 7 ਅਕਤੂਬਰ ਨੂੰ ਰਾਜਨ ਦਾ। ਇਹ ਹਾਲਾਤ ਨੇ। ਲੱਗਦਾ ਰਾਜਨ ਜਿਹੜਾ ਬਹੁਤ ਮਸ਼ਹੂਰ ਸ਼ਖਸ ਲੱਗਦਾ ਮੈਨੂੰ, ਬਾਰ-ਬਾਰ ਇੱਥੇ ਹੈਪੀ ਬਰਥਡੇ ਲਿਖਿਆ ਗਿਆ ਵਾ ਅਤੇ ਇੱਥੇ ਦਿਲ ਵੀ ਬਣਾਏ ਗਏ ਨੇ। ਤਸਵੀਰਾਂ ਵਿੱਚ ਵੇਖ ਸਕਦੇ ਹੋ, ਦਿਲ ਦੇ ਵਿੱਚ ਤੀਰ ਬੜੇ ਮਾਰੇ ਗਏ ਨੇ ਤੇ ਥਾਂ ਥਾਂ ਬੀੜੀਆਂ ਨੇ। ਤੁਸੀਂ ਦੇਖ ਸਕਦੇ ਹੋ ਬੀੜੀਆਂ ਜਿਹੜੀਆਂ ਤੰਬਾਕੂ ਵਗੈਰਾ ਇੱਥੇ ਰੱਖੇ ਗਏ ਨੇ। ਸ਼ੇਰੇ ਪੰਜਾਬ ਦੀ ਜਿਹੜੀ ਕਿ ਇਹ ਵਿਰਾਸਤ ਆ, ਇੱਥੇ ਥਾਂ ਥਾਂ ਤੇ ਆਸ਼ਕੀ ਅੱਡੇ ਬਣਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਦਿਲ ਬਣਾਇਆ ਗਿਆ, ਇਹਦੇ ਵਿੱਚ ਵੀ ਜਿਹੜਾ ਤੀਰ ਮਾਰੇ ਗਏ ਨੇ ਕਿਤੇ ਕਿਤੇ ਜਿਹੜਾ ਅਸੀਂ ਦੇਖਿਆ ਸੋਨੂੰ ਜੀ, ਇੱਥੇ ਬਾਰੀਆਂ ਤੱਕ ਲਾਹ ਕੇ ਲੈ ਗਏ ਨੇ।
ਚੀਜ਼ਾਂ ਲਾਹ ਕੇ ਲੈ ਕੇ ਕਈ ਜਗ੍ਹਾ ਤੋਂ।
ਇਹ ਸਾਡੀ ਪੁਰਾਣੀ ਵਿਰਾਸਤ ਹੈ, ਕਿਉਂ ਨਹੀਂ ਬਿਲਡਿੰਗਾਂ ਸਾਂਭੀ ਜਾ ਰਹੀਆਂ, ਕਿਉਂ ਨਹੀਂ ਜਿਹੜੇ ਇੱਥੋਂ ਦੇ ਮਹਿਕਮੇ ਨੇ ਕਿਉਂ ਨਹੀਂ ਧਿਆਨ ਦੇ ਰਹੇ ਇਸ ਬਾਰੇ?
ਜਦੋਂ ਵੇਖੋ ਸਾਡੇ ਜਿਹੜੇ ਨਾ ਅੱਜ ਕੱਲ੍ਹ ਜ਼ਿਆਦਾਤਰ ਸਾਡੇ ਲੀਡਰਾਂ ਨੂੰ ਇਤਿਹਾਸ ਹੀ ਨਹੀਂ ਪਤਾ। ਉਹ ਵਿਚਾਰੇ ਜਦੋਂ ਲੋਕਾਂ ਵੋਟਾਂ ਪਾਤੀਆਂ, ਜਿੱਤ ਗਏ, ਤੇ ਉਹਨਾਂ ਨੂੰ ਇਹ ਆ ਵੀ ਦਾਅ ਲੱਗ ਗਿਆ, ਪਕੜਾ ਗਾਂਹ ਬਾਨਾ। ਪਰ ਜੇ ਤੁਸੀਂ ਆਪਣਾ ਇਤਿਹਾਸ ਹੀ ਭੁੱਲ ਜਾਓਗੇ ਤੇ ਆਪਣੀਆਂ ਪੀੜ੍ਹੀਆਂ ਨੂੰ ਕੀ ਦੱਸੋਗੇ? ਵਿਧਾਨ ਸਭਾ ਪਾਰਲੀਮੈਂਟ ਦੇ ਵਿੱਚ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਤੱਕ ਤੁਹਾਨੂੰ ਖੁਦ ਨੂੰ ਇਤਿਹਾਸ ਨਹੀਂ ਪਤਾ। ਇਹਨਾਂ ਸਾਰੇ ਲੀਡਰਾਂ ਨੂੰ ਇੱਕ ਦਿਨ ਕਿਸੇ ਨਾ ਕਿਸੇ ਦਿਨ ਸਾਰੀਆਂ ਪਾਰਟੀਆਂ ਦਿਆਂ ਨੂੰ ਇਹ ਪੁੱਛ ਲਿਓ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਥੋਂ ਸ਼ੁਰੂ ਹੁੰਦਾ। ਇਹ ਔਨ ਰਿਕਾਰਡ ਮੈਂ ਕਹਿਣ ਡਿਆ। ਇਹਨਾਂ ਨੂੰ ਪੁੱਛਿਓ, 117 ਵਿਧਾਇਕ, 13 ਮੈਂਬਰ ਪਾਰਲੀਮੈਂਟ, ਇਹਨਾਂ ਨੂੰ ਪੁੱਛਿਓ ਵੀ ਰਾਜ ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੇ ਖਤਮ ਹੁੰਦਾ। ਇਹਨਾਂ ਨੂੰ ਪਤਾ ਹੀ ਨਹੀਂ ਵਿਚਾਰਿਆਂ ਨੂੰ। ਇਹਨਾਂ ਨੂੰ ਇਹ ਪਤਾ ਵਾ ਵੀ 5 ਸਾਲਾਂ ਬਾਅਦ ਜਾਣਾ ਵਾ ਤੇ ਇੱਕ ਫਾਰਮੈਲਿਟੀ ਜਿਹੀ ਕਰਨੀ, ਮਗਰ ਫੋਟੋ ਲਾ ਲੈਣੀ ਸ਼ੇਰੇ ਪੰਜਾਬ ਦੀ ਤੇ ਅਸੀਂ ਦੱਸ ਦੇਣਾ ਵੀ ਅਸੀਂ ਉਹਦੇ ਵਾਰਸ ਆ। ਐਦਾਂ ਨਹੀਂ ਗੱਲ ਬਣਦੀ, ਇਹ ਕੰਮ ਕਰਨਾ ਪੈਂਦਾ, ਗਰਾਊਂਡ ਲੈਵਲ ਤੇ ਆਉਣਾ ਪੈਂਦਾ ਵਾ।
ਪਰ ਸੋਨੂੰ ਜੀ, ਗੱਲ ਕਰੀਏ ਪੁਰਾਤਨ ਵਿਭਾਗ, ਜਿਹੜੇ ਵਿਭਾਗ ਦੇ ਅਫਸਰ ਨੇ ਜਾਂ ਪੁਰਾਤਨ ਵਿਭਾਗ ਵਾਲੇ ਨੇ, ਕਿਉਂ ਨਹੀਂ ਇੱਥੇ ਆਉਂਦੇ, ਕਿਉਂ ਨਹੀਂ ਸੁਧਰਨ ਲਿਆਉਂਦੇ, ਕਿਉਂ ਨਹੀਂ ਜਿਹੜੀਆਂ ਸਾਡੀਆਂ ਪੁਰਾਣੀਆਂ ਵਿਰਾਸਤਾਂ ਵਾ, ਕਿਉਂ ਨਹੀਂ ਇਹਨਾਂ ਵੱਲ ਧਿਆਨ ਦਿੱਤਾ ਜਾ ਰਿਹਾ? ਮੈਂ ਆਪਣੇ ਕੈਮਰਾਮੈਨ ਜ਼ਰੂਰ ਕਹੂੰ ਤਸਵੀਰਾਂ ਵਿਖਾਉਣ। ਥਾਂ ਥਾਂ 'ਤੇ ਜਿਹੜੇ ਕਿ ਕਬੂਤਰ ਜਿਹੜੇ ਨੇ ਉਹ ਪਿਆਰ ਕਰਦੇ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਬੂਤਰ ਜਿਹੜੇ ਕਿ ਇਹਨਾਂ ਨੇ ਘਰ ਬਣਾ ਲਏ ਨੇ ਅਤੇ ਥਾਂ ਥਾਂ 'ਤੇ ਵਿੱਠਾਂ ਘੋਂਸਲੇ ਬਣੇ ਹੋਏ ਨੇ, ਥਾਂ ਥਾਂ ਜੰਗਲੇ ਜਾਲੇ ਲੱਗੇ ਹੋਏ ਨੇ ਅਤੇ ਜਾਲੀਆਂ ਤੱਕ ਜਿਹੜੀਆਂ ਨੇ ਉਹ ਲਾਹ ਕੇ ਲੈ ਗਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ।
ਤੇ ਬਾਹਰ ਦੀ ਸਫਾਈ ਵੀ ਵਿਖਾ ਦਿਓ ਨਾਲ,
ਬਿਲਕੁਲ ਜੀ ਬਿਲਕੁਲ, ਬਾਹਰ ਦੀਆਂ ਸਫਾਈਆਂ ਦੇ ਹਾਲਾਤ ਨੇ।
ਬਾਹਰ ਦੀ ਸਫਾਈ ਦੇ ਹਾਲਾਤ ਵਿਖਾ ਦਿਓ। ਸਫਾਈ ਦਾ ਐਡਾ ਬੁਰਾ ਹਾਲ ਹੈ ਇੱਥੇ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿਤੇ ਕਿਸੇ MLA ਦੇ, MP ਦੇ ਜਾਂ ਕਿਸੇ ਕਾਉਂਸਲਰ ਦੇ ਘਰ ਦੇ ਬਾਹਰ ਵੇਖੋ ਸਾਫ਼ ਸਫਾਈ, ਤੇ ਇੱਥੇ ਸਾਫ਼ ਸਫਾਈ ਵੇਖੋ। ਸਮਰ ਪੈਲਸ ਜੇ ਐਡੀਆਂ ਐਡੀਆਂ ਵੱਡੀਆਂ ਵਿਰਾਸਤਾਂ ਪਈਆਂ ਇੱਥੇ ਸਾਡੀਆਂ ਅੰਦਰ, ਤੇ ਬਹੁਤ ਦੁੱਖ ਲੱਗਦਾ ਕਿ ਬਾਰ-ਬਾਰ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ, DC ਸਾਹਿਬ ਨੂੰ ਮਿਲ ਕੇ ਆ ਗਏ ਆ ਤੇ ਸਫਾਈ ਨਹੀਂ ਕਰਾ ਸਕਦੇ। ਕਿੱਡਾ ਕਿ ਵੱਡਾ ਕੰਮ ਆ ਇੱਥੇ।
ਪਰ ਸੋਨੂੰ ਜੀ, ਅਸੀਂ ਦੇਖਿਆ ਵੀ ਉੱਪਰ ਜਾ ਕੇ ਦੇਖ ਗਏ ਆ ਵੀ ਉੱਪਰ ਵੀ ਅਜਿਹੇ ਹਾਲਾਤ ਬਣੇ ਪਏ ਨੇ, ਮੁੰਡਿਆਂ ਕੁੜੀਆਂ ਦੇ ਨਾਂ ਸ਼ਰੇਆਮ ਲਿਖੇ ਨੇ, ਗੰਦੀਆਂ ਗਾਲਾਂ ਤੱਕ ਲਿਖੀਆਂ ਨੇ, ਇੱਕ ਦੂਜੇ ਨੂੰ ਜਦੋਂ ਪਿਆਰ ਹੋਇਆ ਉਹ ਲਿਖਿਆ ਗਿਆ ਵਾ ਤੇ ਉਹ ਇਹ ਗੱਲਾਂ ਬਹੁਤ ਲਿਖੀ ਗਈਆਂ ਨੇ ਵੀ ਅਸੀਂ ਤੈਨੂੰ ਪਿਆਰ ਕਰਦੇ ਹਾਂ, ਮੈਂ ਤੇਰੇ ਨਾਲ ਸਾਰੀ ਉਮਰ ਰਹੂੰਗਾ। ਲੋਕਾਂ ਦੇ ਭੂਤ ਸੁਭਾਅ ਜਿਹੜਾ ਪਿਆਰ ਦਾ ਬਹੁਤ ਜ਼ਿਆਦਾ ਹੋਇਆ ਪਿਆ। ਦੇਖ ਕਿਸ ਤਰ੍ਹਾਂ ਦੇਖਦੇ ਜੀ?
ਵੇਖੋ, ਬੜੀ ਮਾੜੀ ਗੱਲ ਹੈ। ਇੱਕ ਤੇ ਸਾਨੂੰ ਨਾ ਜਿਹੜਾ ਇੱਥੇ ਜਿੱਥੇ ਜਿੱਥੇ ਸਾਡੇ ਵਿਰਾਸਤਾਂ ਬਣੀਆਂ ਵਾ ਨਾ, ਉੱਥੇ ਗਾਈਡਲਾਈਨ ਦੇ ਲਈ ਬੰਦੇ ਚਾਹੀਦੇ ਆ, ਕਿਉਂਕਿ ਉੱਥੇ ਇੱਕ ਤੇ ਸਾਫ਼ ਸਫਾਈ ਉਹ ਕਰਨ ਤੇ ਇੱਕ ਬੋਰਡ ਲੱਗਾ ਹੋਣਾ ਚਾਹੀਦਾ, ਪਤਾ ਹੋਵੇ ਵੀ ਇੱਥੋਂ ਦਾ ਇਤਿਹਾਸ ਕੀ ਆ।
ਇੱਥੇ ਹੁਣ ਥਾਂ ਥਾਂ ਤੇ ਲਾਹ ਕੇ ਲਈ ਜਾਂਦੇ। ਤੁਸੀਂ ਕਿਤੇ ਆਏ ਸਾਲ ਚੈੱਕ ਕਰਿਆ ਕਰੋ ਵੀ ਕਿੰਨਾ ਬਜਟ ਸਰਕਾਰ ਵੱਲੋਂ ਇੱਥੇ ਪਾਸ ਹੋਇਆ ਤੇ ਲੱਗਾ ਕਿੱਥੇ ਆ। ਇਹੀ ਸਾਡੀ ਕਮੀ ਆ ਕਿ ਅਸੀਂ ਚੈੱਕ ਨਹੀਂ ਕਰਦੇ। ਅੱਜ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਆ ਇੱਥੇ ਹੀ, ਉਹ ਡਿੱਗਣ ਦੀ ਕਗਾਰ ਤੇ, ਉੱਥੇ ਟੀਕੇ ਲਾਉਣ ਵਾਲੇ ਫੜੇ, ਉੱਥੇ ਨਸ਼ੇ ਵਾਲੇ ਫੜੇ। ਜੇ ਮੈਂ ਮੈਂਬਰ ਪਾਰਲੀਮੈਂਟ ਨੂੰ ਇੱਥੇ ਤੁਹਾਨੂੰ ਲੈ ਕੇ ਗਿਆ ਉੱਥੇ ਤੇ ਸਫਾਈ ਕਰਾਤੀ ਤੇ ਬਾਅਦ ਚੋਂ ਇੱਥੇ ਪਹੁੰਚੇ ਨਹੀਂ। ਇੰਨੇ ਮਾੜੇ ਹਾਲਾਤ ਹੋ ਗਏ ਇੱਥੋਂ ਦੇ ਕਿ ਦੁੱਖ ਲੱਗਦਾ। ਹੁਣ ਤੁਸੀਂ ਤੇ ਆਪ ਵੇਖ ਲਿਆ ਵੀ ਕੀ ਇਹਨਾਂ ਨੂੰ ਕਹੀਏ, ਕਿੰਨਾ ਕੁ ਸਮਝਾਈਏ।
ਪਰ ਤੁਹਾਨੂੰ ਵੀ ਗੱਲ ਕਹੀਏ, ਅਸੀਂ ਕਿਤਾਬਾਂ ਵਿੱਚ, ਇਹ ਨਾ ਹੋਵੇ ਕਿਤਾਬਾਂ ਵਿੱਚ ਪੜ੍ਹਨ ਵਾਸਤੇ ਰਹਿ ਜਾਣ ਸ਼ੇਰੇ ਪੰਜਾਬ ਦਾ ਇਤਿਹਾਸ ਦਾ ਜਾਂ ਕਿਹੜੀ ਆ ਜਿਹੜੀਆਂ ਪੁਰਾਣੀਆਂ ਵਿਰਾਸਤਾਂ ਵਾ। ਅਸੀਂ ਆਪਣੇ ਬੱਚਿਆਂ ਨੂੰ ਕੀ ਹਾਲਾਤ ਵਿਖਾਵਾਂਗੇ ਜਦੋਂ ਇੱਥੇ ਬੱਚੇ ਆਪਣੇ ਲੈ ਕੇ ਆਵਾਂਗੇ ਵੀ ਪੁਰਾਣੀਆਂ ਵਿਰਾਸਤਾਂ ਵਾ, Munshikhana ਹੁੰਦਾ ਸੀ, ਤੇ ਬੱਚੇ ਸਾਨੂੰ ਸਵਾਲ ਕਰਨਗੇ ਵੀ ਇਹ ਕੀ ਲਿਖਿਆ ਵਾ, ਕੰਧਾਂ ਉੱਤੇ ਦਿਲ ਬਣਾਏ ਗਏ ਨੇ, ਪ੍ਰੀਤੀ ਆਈ ਲਵ you ਨਾਂ ਲਿਖਿਆ ਗਿਆ ਵਾ। ਕੀ ਲੱਗਦਾ ਅਸੀਂ ਆਪਣੇ ਬੱਚਿਆਂ ਨੂੰ ਦੱਸਾਂਗੇ ਵੀ ਇਹ ਕੌਣ ਹੈ, ਜਾਂ ਬੱਚਿਆਂ ਨੂੰ ਪੁੱਛਾਂਗੇ ਸਾਨੂੰ ਸਵਾਲ, ਕੀ ਜਵਾਬ ਦੇਵਾਂਗੇ ਇਹਨਾਂ ਨੂੰ?
ਤੇ ਭਾਜੀ, ਪ੍ਰੀਤੀ ਨਾਂ ਨੂੰ ਪ੍ਰਮੋਟ ਵੀ ਤੇ ਆਪਾਂ ਹੀ ਕੀਤਾ ਨਾ। ਆਪਣੇ ਤੇ ਇੱਥੇ ਕੋਈ ਨਿੱਕਾ ਜਿਹਾ ਕਿਤੇ ਕੋਈ ਮਤਲਬ ਜਬਲੀ ਮਾਰ ਦਿੰਦਾ ਤੇ ਪੰਜਾਬ ਦਾ ਕਲਚਰ ਖਰਾਬ ਕਰਨ ਲਈ ਉਹਨੂੰ ਆਪਾਂ ਪ੍ਰਮੋਟ ਕਰਨ ਡੈ ਪੈਂਦੇ। ਤੇ ਪ੍ਰਮੋਟ ਵੀ ਉਹਨਾਂ ਚੀਜ਼ਾਂ ਨੂੰ ਕਰੀਏ ਜਿਹੜੀਆਂ ਕਰਨ ਵਾਲੀਆਂ। ਆਪਣੀਆਂ ਵਿਰਾਸਤਾਂ ਨੂੰ ਪ੍ਰਮੋਟ ਕਰੋ, ਆਪਣੇ ਪੰਜਾਬ ਦੇ ਵਿਰਸੇ ਨੂੰ ਪ੍ਰਮੋਟ ਕਰੋ। ਜਿਹੜੇ ਟੂਰਿਸਟ ਇੱਥੇ ਆਉਂਦੇ ਆ, ਉਹਨਾਂ ਨੂੰ ਸਾਡਾ ਫਰਜ਼ ਬਣਦਾ, ਜਿੱਥੋਂ ਤੱਕ ਅਸੀਂ ਗੁਰੂ ਨਗਰੀ ਦੇ ਨਿਵਾਸੀ ਆ, ਉਹਨਾਂ ਨੂੰ ਦੱਸੀਏ ਵੀ ਆਹ ਸਾਡੀਆਂ ਵਿਰਾਸਤਾਂ ਵਾ। ਜੇ ਹੁਣ ਇੱਥੇ ਤੁਸੀਂ ਕਿਤੇ ਆਲੇ ਦੁਆਲੇ ਕਿਤੇ ਕੈਮਰਾ ਘੁਮਾਓ ਤੇ ਤੁਹਾਨੂੰ ਪਤਾ ਲੱਗ ਜਾਣਾ ਇੱਥੇ ਨਿੱਕੇ ਨਿੱਕੇ ਬੱਚੇ ਜਿਹੜੇ ਆ ਉਹ ਕਿੱਦਾਂ ਘੁੰਮਣ ਡਏ, ਮੂੰਹ ਤੇ ਚੁੰਨੀਆਂ ਬੱਧੀਆਂ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ। ਸਾਡੀਆਂ ਯਾਦਗਾਰਾਂ ਦੇ ਵਿੱਚ ਨਸ਼ੇੜੀ ਲੰਮੇ ਪੈ ਗਏ ਤੇ ਕੋਈ ਕਿਤੇ ਟੀਕਾ ਲਾਉਣ ਡਿਆ, ਕੋਈ ਸਿਗਰਟਾਂ ਪੀਣ ਡਿਆ, ਤੇ ਕਿਸੇ ਨੂੰ ਕੋਈ ਰੋਕਣ ਵਾਲਾ ਨਹੀਂ, ਪੁੱਛਣ ਵਾਲਾ ਹੀ ਨਹੀਂ। ਤੇ ਜੇ ਕਿਸੇ ਨੇ ਕਹਿ ਤਾ ਤੇ ਉਹ ਵਿਦਵਾਨ ਜਿਹੜੇ ਬੈਠੇ ਹੁੰਦੇ ਆ, ਉਹ ਕਮੈਂਟਾਂ ਦੇ ਵਿੱਚ ਆਣ ਕੇ ਕਹਿਣ ਡੈ ਪੈਂਦੇ। ਗਿਆਨ ਘੋਟਣਾ ਸਭ ਨੂੰ ਆਉਂਦਾ ਵਾ, ਪਰ ਗਰਾਊਂਡ ਲੈਵਲ ਤੇ ਕੰਮ ਨਹੀਂ ਆਣ ਕੇ ਕਰਦੇ। ਇਹ ਕੰਮ ਕਰਨ ਦੀ ਲੋੜ।
ਸੋਨੂੰ, ਮੈਨੂੰ ਦੱਸੋ ਵੀ ਅਸੀਂ ਦੇਖਿਆ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਵੀ ਪੰਜਾਬੀ ਭਾਸ਼ਾ ਸਭ ਤੋਂ ਪਹਿਲਾਂ ਉੱਪਰ ਹੋਣੀ ਚਾਹੀਦੀ ਆ, ਪਰ ਅਸੀਂ ਦੇਖਿਆ Munshikhana ਦਾ ਜਿਹੜਾ ਨਾਂ ਆ ਸਭ ਤੋਂ ਥੱਲੇ ਆਇਆ ਵਾ ਪੰਜਾਬੀ ਭਾਸ਼ਾ 'ਚ। ਸਭ ਤੋਂ ਪਹਿਲਾਂ ਇੰਗਲਿਸ਼ 'ਚ ਆਇਆ, ਫਿਰ ਹਿੰਦੀ 'ਚ ਆਇਆ, ਫਿਰ ਜਾ ਕੇ ਪੰਜਾਬੀ 'ਚ ਆਇਆ। ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਗੱਲ ਕਰੀਏ ਤੇ ਪੰਜਾਬੀ ਭਾਸ਼ਾ ਦੀ ਗੱਲ ਕਰੀਏ, ਸਭ ਤੋਂ ਥੱਲੇ ਥੱਲੇ ਦਿਖਾਈ ਗਈ ਆ।
ਤੁਹਾਨੂੰ ਗੱਲ ਕਹਿਣ ਲੱਗਾ, ਇਹ ਭਗਤਾਂ ਨੂੰ ਗੁੱਸਾ ਬੜਾ ਲੱਗਣਾ। ਮੁੱਖ ਮੰਤਰੀ ਸਾਹਿਬ ਵਿਧਾਨ ਸਭਾ 'ਚ ਕਹਿੰਦੇ ਨਾ, ਇੱਧਰ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਤੇ ਮੈਂ ਕਹਿੰਦਾ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ। ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਆਣ ਕੇ ਇੱਥੇ ਜਿਹੜਾ ਇਤਿਹਾਸ ਵੇਖੋ ਵੀ ਉੱਥੇ ਕੀ, ਕਿਹੜੀ ਤੁਸੀਂ ਵਿਧਾਨ ਸਭਾ 'ਚ ਲੜਾਈਆਂ ਕਰਦੇ। ਇਹ ਇਹਨਾਂ ਕਰਕੇ ਤੁਹਾਨੂੰ ਜਿਤਾ ਕੇ ਭੇਜਿਆ ਸਾਰਿਆਂ ਨੂੰ। ਤੁਸੀਂ ਪੰਜਾਬ ਦੇ ਲੋਕਾਂ ਦੀਆਂ ਅੱਖਾਂ 'ਚ ਅੱਖਾਂ ਨਾ ਪਾ ਕੇ ਵੇਖੋ, ਤੁਸੀਂ ਲੀਡਰਾਂ ਦੀਆਂ ਅੱਖਾਂ 'ਚ ਅੱਖਾਂ ਨਾ ਪਾ ਕੇ ਵੇਖੋ, ਤੁਸੀਂ ਪੰਜਾਬ ਦੇ ਕਲਚਰ ਤੇ ਪੰਜਾਬ ਦੇ ਇਤਿਹਾਸ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖੋ। ਔਰ ਸਭ ਤੋਂ ਵੱਡੀ ਗੱਲ ਇਹ ਕਹਿੰਦੇ ਦਿੱਲੀ ਮਾਡਲ, ਦਿੱਲੀ ਮਾਡਲ ਕੀ ਯਾਰ, ਨਿੱਕੀ ਜਿਹੀ ਇੱਕ ਸਟੇਟ ਆ ਦਿੱਲੀ। ਪੰਜਾਬ ਮਾਡਲ, ਪੰਜਾਬ ਮਾਡਲ ਵਰਲਡ ਦੇ ਵਿੱਚ ਨਹੀਂ ਕਿਤੇ ਹੈਗਾ। ਪੰਜਾਬ ਔਰ ਪੰਜਾਬੀਅਤ ਜਿੰਦਾਬਾਦ ਆ। ਪੰਜਾਬ ਮਾਡਲ ਨੂੰ ਲਾਗੂ ਕਰੋ। ਇਹ ਵਿਰਾਸਤਾਂ ਪਹਿਲੇ ਰਾਜਿਆਂ ਨੇ ਸਾਡਿਆਂ ਨੇ ਬਣਾਈਆਂ ਤੇ ਅੱਜ ਅਸੀਂ ਸਾਂਭ ਨਹੀਂ ਸਕੇ, ਤੇ ਤੁਸੀਂ ਕਿਹੜੇ ਮਾਡਲ ਸਾਡੇ ਤੇ ਥੋਪਣੇ? ਦਿੱਲੀ ਤੇ ਕਈ ਵਾਰੀ ਜਿੱਤ ਕੇ ਲਿਆਂਦੀ ਪੰਜਾਬ ਨੇ, ਦਿੱਲੀ ਮਾਡਲ ਸਾਡੇ ਤੇ ਲਾਗੂ ਕਰਨਾ? ਹਾਰੀ ਹੋਈ ਦਿੱਲੀ ਸਾਡੇ ਤੇ ਲਾਗੂ ਕਰਨੀ? ਪੰਜਾਬ ਸਦਾ ਚੜ੍ਹਦੀ ਕਲਾ ਸੀ ਜੀ। ਪੰਜਾਬ ਦੀਆਂ ਵਿਰਾਸਤਾਂ ਨੂੰ ਸਾਂਭ ਲਈਏ, ਲੜਾਈਆਂ ਛੱਡ ਦਈਏ, ਪੰਜਾਬ ਦੀਆਂ ਜਿਹੜੀਆਂ ਵਿਰਾਸਤਾਂ ਨੇ, ਯਾਦਗਾਰਾਂ ਨੇ, ਉਹਨਾਂ ਵੱਲ ਪ੍ਰੇਰਿਤ ਕਰੀਏ ਤੇ ਉਹ ਮੰਤਰੀ ਨੂੰ ਇਹ ਮਹਿਕਮਾ ਦਿੱਤਾ ਜਾਵੇ ਜਿਹਨੂੰ ਇਤਿਹਾਸ ਪਤਾ ਹੋਵੇ। ਉਹਨਾਂ ਨੂੰ ਨਾ ਦਈਏ ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ ਹੈ।
ਪਰ ਕੀ ਲੱਗਦਾ ਨਹੀਂ ਸੋਨੂੰ ਜੀ, ਰੱਬ ਨਾ ਕਰੇ ਇੱਥੇ ਕੋਈ ਮੁੰਡੇ ਕੁੜੀ ਦਾ ਕੋਈ ਕਾਂਡ ਹੋ ਜਾਏ, ਕੋਈ ਨੁਕਸਾਨ ਹੋ ਜਾਏ ਕਿਸੇ ਦਾ, ਤੇ ਕੀ ਲੱਗਦਾ ਨਹੀਂ ਫਿਰ ਪ੍ਰਸ਼ਾਸਨ ਜਿਹੜਾ ਵਾ ਉਹ ਪੱਬਾਂ ਭਾਰ ਹੋਊਗਾ ਜਾਂ ਜਾ ਕੇ ਕਾਰਵਾਈ ਕਰੂਗਾ? ਹੁਣ ਨਹੀਂ ਲੱਗਦਾ ਪ੍ਰਸ਼ਾਸਨ ਵੱਲ ਧਿਆਨ ਦੇਣਾ ਚਾਹੀਦਾ? ਕੁੜੀਆਂ ਘਰੋਂ ਸਵੇਰੇ ਸਕੂਲੇ ਪੜ੍ਹਨ ਵਾਸਤੇ ਆਉਂਦੀਆਂ ਨੇ, ਘਰ ਸਕੂਲ ਨਹੀਂ ਜਾਂਦੀਆਂ, ਇੱਥੇ ਆ ਕੇ ਵਰਦੀ ਪਾ ਕੇ, ਯੂਨੀਫਾਰਮ ਪਾ ਕੇ, ਮੂੰਹ ਬੰਨ੍ਹ ਕੇ ਇੱਥੇ ਕੱਪੜੇ ਦੇ ਨਾਲ ਕਿ ਨੁੱਕਰਾਂ 'ਚ ਬੈਠੀਆਂ ਹੁੰਦੀਆਂ, ਮੁੰਡਿਆਂ ਦੀਆਂ ਬਾਹਾਂ 'ਚ ਬਾਹਾਂ ਪਾ ਕੇ। ਸਾਨੂੰ ਸ਼ਰਮ ਆਉਂਦੀ ਆ, ਅਸੀਂ ਵੀ ਧੀਆਂ ਭੈਣਾਂ ਵਾਲੇ ਆ, ਪਰ ਸਾਨੂੰ ਸ਼ਰਮ ਆਉਂਦੀ ਆ ਕਿਤੇ ਨਾ ਕਿਤੇ ਸਾਡੇ ਜਿਹੜੇ ਲੋਕ ਨੇ ਇਹ ਖਬਰ ਜ਼ਰੂਰ ਦੇਖਣ ਤੇ ਆਪਣੀ ਧੀਆਂ ਭੈਣਾਂ ਵੱਲ ਜ਼ਰੂਰ ਧਿਆਨ ਦੇਣ ਵੀ ਘਰੋਂ ਸਕੂਲ ਜਾਂਦੀ ਹੈ ਕਿ ਨਹੀਂ ਜਾਂਦੀ, ਉਹਦਾ ਪਤਾ ਕਰਨ। ਇਹ ਨਾ ਹੋਵੇ ਕਿਤੇ ਉਹਨੂੰ ਰੱਬ ਨਾ ਕਰੇ ਨੁਕਸਾਨ ਹੋ ਜਾਏ ਤੇ ਕੌਣ ਜ਼ਿੰਮੇਵਾਰ ਹੋਵੇਗਾ?
ਮੈਂ ਤਾਂ ਤੁਹਾਨੂੰ ਦੱਸਿਆ ਵੀ ਇੱਥੇ ਐਡਾ ਵੱਡਾ ਹੀ ਇਹ ਵਿਰਾਸਤ ਹੈ। ਇੱਥੇ ਆਲੇ ਦੁਆਲੇ ਤੁਸੀਂ ਕਿਤੇ ਚੱਲ ਜਾਓ, ਜਿਵੇਂ ਤੁਹਾਨੂੰ ਕਿਤੇ ਇੱਥੇ ਲਾਈਵ ਟੈਲੀਕਾਸਟ ਹੀ ਵਿਖਾ ਦਿੰਦਾ, ਤੁਸੀਂ ਚੱਲੀ ਜਾਓ। ਇੱਕ ਉਹ ਆਉਂਦਾ ਮੋਟਰਸਾਈਕਲ ਤੇ ਜੋੜਾ ਮੂੰਹ ਵਲੇਟਿਆ, ਇੱਕ ਇੱਧਰ ਲੰਘਿਆ, ਕੋਈ ਮਗਰ ਬੈਠਾ ਹੋਣਾ, ਕੋਈ ਕਿਤੇ ਬੈਠਾ ਹੋਣਾ। ਇੱਥੇ ਕੰਮ ਹੀ ਇੱਥੇ ਚੰਗੇ ਚੰਗੇ ਲੋਕ ਸੈਰ ਕਰਨ ਆਉਂਦੇ ਆ। ਤੇ ਮੈਂ ਸੀਐਮ ਸਾਹਿਬ ਨੂੰ ਬੜੀ ਵਾਰੀ ਬੇਨਤੀ ਕੀਤੀ ਆ ਤੁਹਾਡੇ ਮਾਧਿਅਮ ਰਾਹੀਂ ਵੀ ਭਾਈ ਧਿਆਨ ਦਿਓ, ਧਿਆਨ ਦਿਓ, ਗੱਲਾਂ ਬਾਤਾਂ 'ਚ ਨਾ ਰਹਿਣ ਦਿਓ, ਉੱਥੇ ਲੜਾਈਆਂ ਛੱਡ ਦਿਓ ਵਿਧਾਨ ਸਭਾ 'ਚ, ਉਹ ਕਿਸੇ ਨੇ ਨਹੀਂ ਵੇਖਣੀਆਂ, ਉਹ ਸਭ ਨੂੰ ਪਤਾ ਕਿਹੜਾ ਕੀ ਕਰਨ ਡਿਆ। ਤੁਸੀਂ ਸਾਡੀਆਂ ਵਿਰਾਸਤਾਂ ਸਾਂਭ ਦਿਓ, ਅਸੀਂ ਤੁਹਾਨੂੰ ਸਾਰੀ ਜ਼ਿੰਦਗੀ ਨਹੀਂ ਭੁੱਲਾਂਗੇ। ਜਿਹੜੀਆਂ ਸਾਡੀਆਂ ਵਿਰਾਸਤਾਂ ਨਾ, ਇੱਕ ਤੇ ਸਾਨੂੰ ਇੱਕ ਚੰਗਾ ਕੋਈ ਸੂਝਵਾਨ ਲੀਡਰ ਇਹੋ ਜਿਹਾ ਦਿਓ ਜਿਹੜਾ ਜਾ ਕੇ ਵੇਖੇ। ਜਦੋਂ ਆਉਣਾ ਹੀ ਕਿਸੇ ਨੇ ਵਾਲੀ ਵਾਰਸੀ ਕੋਈ ਨਹੀਂ ਤੇ ਫਿਰ ਕੀ ਕਰ ਸਕਦੇ। ਅਕਾਲੀ ਸਰਕਾਰ ਵੇਲੇ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਅਕਾਲੀ ਸਰਕਾਰ 'ਚ ਵਿਰਾਸਤਾਂ ਨੂੰ ਜਿਹੜਾ ਸਾਂਭਣ ਦੇ ਲਈ ਉਹ ਬਹੁਤ ਉਹਨਾਂ ਨੇ ਕੀਤੇ ਸੀ ਉਪਰਾਲੇ। ਠੀਕ ਹੈ, ਉਹਨਾਂ ਕੋਈ ਗਲਤੀਆਂ ਕੀਤੀਆਂ ਹੋਣਗੀਆਂ, ਮੈਨੂੰ ਨਹੀਂ ਪਤਾ, ਪਰ ਆਹ ਜਿਹੜੇ ਕੰਮ ਅਸੀਂ ਗਏ ਨਾ, ਇਹ ਸਾਨੂੰ ਸਾਂਭਣੇ ਚਾਹੀਦੇ ਸੀਗੇ। ਅਸੀਂ ਇਹ ਤੋਂ ਬਹੁਤ ਦੂਰ ਚਲ ਗਏ ਹਾਂ, ਪਰ ਹੁਣ ਟਾਈਮ ਲੱਗਣਾ ਵਾ। ਰਲ ਮਿਲ ਕੇ ਤੁਹਾਡੇ ਸਾਥ ਨਾਲ ਜਿਹੜਾ ਇਹ ਉਪਰਾਲਾ ਕਰ ਰਹੇ ਹਾਂ, ਪਰਮਾਤਮਾ ਗੁਰੂ ਸਾਹਿਬ ਕਿਰਪਾ ਕਰਨ ਤੇ ਇਹ ਜਿਹੜਾ ਵਾ ਸਾਂਭ ਸੰਭਾਲ ਹੌਲੀ ਹੌਲੀ ਤੁਹਾਡੇ ਵਰਗੇ ਵੀਰਾਂ ਭਰਾਵਾਂ ਦੇ ਸਹਿਯੋਗ ਨਾਲ ਜਿਹੜੀ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸੋਨੂ ਜੰਡਿਆਲਾ ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਸਮਾਜ ਦੀਆਂ ਗੱਲਾਂ ਕਰਦੇ ਨੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਨੇ। ਅੱਜ ਫਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਲੈ ਕੇ ਉਸ ਨੂੰ ਜਿਹੜਾ ਕਿ Munshikhana, ਉਹਦੀਆਂ ਤਸਵੀਰਾਂ ਵਿਖਾਈਆਂ। ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਵਧਾਈਆਂ ਦਿੱਤੀਆਂ ਜਾਂਦੀਆਂ ਪਿਆਰ ਦੀਆਂ, ਵਿੱਚ ਆਈ ਲਵ you ਜ਼ਰੂਰ ਲਿਖਿਆ ਗਿਆ। ਤੁਸੀਂ ਦੇਖ ਸਕਦੇ ਹੋ ਇਹ ਬਾਰ-ਬਾਰ ਸਾਡੇ ਮਾਝੇ ਵਾਲਿਆਂ ਦਾ ਹਾਲ ਹੈ। ਮਾਝੇ ਦੇ ਜਰਨੈਲ ਕਿਹਾ ਜਾਂਦਾ ਸੀ ਕਿਤੇ ਲੋਕਾਂ ਨੂੰ, ਪਰ ਅੱਜ ਮਾਝੇ ਵਾਲਿਆਂ ਦਾ ਕੀ ਹਾਲਾਤ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਥਾਂ ਥਾਂ ਤੇ ਨਾਂ ਲਿਖ ਕੇ ਆਈ ਲਵ you ਲਿਖ ਕੇ, ਕਦੀ ਦੀ ਦਿਲ ਬਣਾ ਕੇ ਦਿਲ ਦੇ ਵਿੱਚ ਤੀਰ ਮਾਰੇ ਗਏ ਨੇ। ਇਹ ਮਾਝੇ ਵਾਲੇ ਭਾਊ ਕਿਹਾ ਜਾਂਦਾ ਸੀ ਕਿਸੇ ਵਕਤ, ਮਾਝੇ ਵਾਲੇ ਜਰਨੈਲ ਕਿਹਾ ਜਾਂਦਾ ਸੀ, ਮਾਝੇ ਵਾਲੇ ਬੜੇ ਧੜਕ ਬੰਦੇ ਹੁੰਦੇ ਸੀ, ਲੜਾਈਆਂ ਵਿੱਚ ਮਾਝੇ ਵਾਲੇ ਸਭ ਤੋਂ ਪਹਿਲਾਂ ਉੱਪਰ ਹੁੰਦੇ ਸੀ। ਪਰ ਅੱਜ ਲੱਗਦਾ ਮਾਝੇ ਵਾਲੇ ਅੱਜ ਆਸ਼ਕੀ ਕਰਨ ਵਿੱਚ ਸਭ ਤੋਂ ਅੱਗੇ ਨੇ ਜਾਂ ਨਸ਼ੇ ਕਰਨ ਵਿੱਚ ਸਭ ਤੋਂ ਅੱਗੇ ਨੇ। ਕਿਤੇ ਕਿਤੇ ਸਾਨੂੰ ਵੀ ਜਿਹੜੀ ਸ਼ਰਮ ਆਉਂਦੀ ਹੈ ਕਿ ਅਸੀਂ ਵੀ ਮਾਝੇ ਵਾਲੇ ਹਾਂ। ਪਰ ਮਾਝੇ ਵਾਲੇ ਹਮੇਸ਼ਾ ਸੀਨਾ ਚੌੜਾ ਕਰਕੇ ਹਮੇਸ਼ਾ ਤੁਰਦੇ ਨੇ ਅਤੇ ਹਮੇਸ਼ਾ ਆਪਣੇ ਆਵਾਜ਼ ਕਰਕੇ, ਆਪਣੇ ਚਿਹਰੇ ਕਰਕੇ ਪਛਾਣੇ ਜਾਂਦੇ ਆ। ਸ਼ੇਰ ਦੇ ਵਾਂਗੂ ਉਹਨਾਂ ਦੇ ਚਿਹਰੇ ਹੁੰਦੇ ਨੇ ਤੇ ਆਵਾਜ਼ਾਂ ਜਿਹੜੀਆਂ ਦਗਾੜਦੇ ਨੇ। ਪਰ ਅੱਜ ਕਿਤੇ ਕਿਤੇ ਇਹਨਾਂ ਲੋਕਾਂ ਕਰਕੇ ਅੱਜ ਸਾਨੂੰ ਵੀ ਸ਼ਰਮ ਆਉਂਦੀ ਆ ਵੀ ਅਸੀਂ ਆਪਣੇ ਆਪ ਨੂੰ ਮਾਝੇ ਵਾਲੇ ਕਹਿੰਦੇ ਹਾਂ। ਇਸ ਕਰਕੇ ਪੰਜਾਬ ਸਰਕਾਰ ਅਗਾੜੀ ਸਾਡੀ ਅਪੀਲ ਆ ਵੀ ਸਾਡੀਆਂ ਪੁਰਾਣੀਆਂ ਵਿਰਾਸਤਾਂ ਜਿਹੜੀਆਂ ਉਸ ਨੂੰ ਸਾਂਭ ਸੰਭਾਲ ਕੀਤੀ ਜਾਵੇ, ਨਾ ਕਿ ਇਹ ਪੁਰਾਣੀਆਂ ਵਿਰਾਸਤਾਂ ਜਿਹੜੀਆਂ ਆਸ਼ਕੀ ਦਾ ਅੱਡਾ ਬਣ ਜੇ, ਨਾ ਨਸ਼ੇੜੀਆਂ ਦਾ ਅੱਡਾ ਬਣ ਜੇ, ਜਾਂ ਰੱਬ ਨਾ ਕਰੇ ਕਿਸੇ ਧੀ ਭੈਣ ਦਾ ਕੋਈ ਇੱਥੇ ਗਲਤ ਕੰਮ ਹੋ ਜਾਏ ਤੇ ਫਿਰ ਕੌਣ ਜ਼ਿੰਮੇਵਾਰ ਹੋਏਗਾ? ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਵੱਲ ਧਿਆਨ ਦੇਵੇ ਤਾਂ ਜੋ ਕਿ ਸਾਡੀਆਂ ਪੁਰਾਣੀਆਂ ਵਿਰਾਸਤਾਂ ਸਾਂਭੀ ਜਾਣ ਸਕਣ ਅਤੇ ਆਪਣੀ ਅਸੀਂ ਬੱਚਿਆਂ ਨੂੰ ਜਿਹੜੀਆਂ ਇਹਨਾਂ ਬਾਰੇ ਜਾਗਰੂਕ ਕਰ ਸਕੀਏ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।